ਆ ਕਾਇਮ ਆ,
ਲੈ ਵੀ ਸਵਾਦ ਹੀ ਆ ਗਿਆ ਗੱਲ ਦਾ।
ਘੈਂਟ ਜੀ ਆ।
ਰੈਲਾ ਹੀ ਬਹੁਤ ਹੈ, ਨੱਠਦਾ ਬਹੁਤ ਹੈ। ਮੋਟਰਸਾਈਕਲ ਅਗਲੀ ਨਹੀਂ ਨੱਠਦਾ ਏ, ਜੇ ਜਿੰਨਾ ਪੈਡਲ ਵਧਾਈਏ ਇਹਦਾ ਮਾੜਾ ਜਿਹਾ ਨਾ ਖੜਾ ਰੇਤੇ ਮੈਂ ਸਲਿੱਪ ਪਰ ਟਾਇਰ ਬਹੁਤ ਚੌੜਾ ਏ, ਪਤਲਾ ਸਲਿੱਪ ਵੀ ਹੋ ਜਾਂਦਾ ਏ। ਠੀਕ ਹੈ ਸੌਦਾ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਹਟਿਆ ਨਹੀਂ ਫਿਰ, ਐ ਸਾਈਕਲ ਲੈਣੀ ਲੈਣਾ ਕਹਿੰਦਾ।
ਉਹ ਸਾਈਕਲ ਬਿਨਾਂ ਸਰਦਾ ਨਹੀਂ ਯਾਰ, ਲੈਣਾ ਪੈਣਾ ਸਾਈਕਲ ਤਾਂ। ਨਾਲ ਦੇ ਜਦ ਫਿਰ ਬੰਦੇ ਆਪਣੇ ਉਹ ਕਰਦੇ ਆ, ਫਿਰ ਲੈਣਾ ਪੈਂਦਾ ਹੁੰਦਾ ਘਾਟੇ ਵਾਧੇ।
ਉਹ ਵੀ
ਇਹਦਾ ਤਾਂ ਕੰਮ ਕਰਾਉਣਾ ਸਾਈਕਲ ਨੂੰ,
ਇਹਦਾ ਕੀ ਕੰਮ ਹੋ ਗਿਆ?
ਇਹਦਾ ਯਾਰ ਇੱਕ ਤਾਂ ਉਹ ਡਿਸਕ ਬ੍ਰੇਕ ਫਸਦੀ ਆ ਥੋੜੀ ਜਿਹੀ, ਚੱਕਰ ਨਹੀਂ ਗੇੜਾ ਨਹੀਂ ਬਣਦੇ ਹੈਗੇ, ਜ਼ੋਰ ਬਹੁਤ ਲੈਂਦਾ ਕਈ ਦਿਨ ਦਾ।
ਜ਼ੋਰ ਲੰਦਾ,
ਉਹ ਮੇਰੇ ਤੇ ਛੇੜਖਾਨੀ ਜੀ ਹੋ ਗਈ ਇੱਕ ਦਿਨ ਘਰੇ, ਇੱਕ ਇਹਦੇ ਮਗਰਾੜ ਪਾਉਣੇ ਛਿੱਟੇ ਮਾਰਦਾ।
ਮੀਂਹ ਕਣੀ ਔਖਾ ਹੁੰਦਾ ਗੱਡੀ 'ਚ। ਹੌਲੀ ਹੌਲੀ ਤੈਨੂੰ ਵੀ ਤਿਆਰ ਕਰ ਲੈਣਾ ਅਸੀਂ, ਕੋਈ ਨਾ।
ਇਹ ਵੀ ਆਇਆ ਤਾਂ ਇੱਕ ਵਾਰ ਮੋਹਾਲੀ ਤੇ ਸਾਈਕਲ ਪਰ ਆ ਗਿਆ ਤਾਂ ਪੁੱਛ ਲੈ
ਮੈਨੂੰ ਨੀ ਲੋੜ ਹੈਗੀ, ਮੈਂ ਤਾਂ ਆ ਜਾਂਦਾ, ਮੈਨੂੰ ਕੋਈ ਚੱਕਰ ਨਹੀਂ। ਆਇਆ ਨਹੀਂ ਗਿਆ ਹੀ ਵਾਪਸ, ਸੌ ਕਿਲੋਮੀਟਰ ਹੋ ਗਿਆ ਤਾਂ।
ਗਿਆ ਵੀ ਤਾਂ
ਹਾਂ ਹਾਂ, ਆਹੋ, ਮੈਂ ਨਾ ਮੋਟੀਵੇਟਰ ਵਾਲਾ ਦਾ ਉਹ, ਇਹ ਰੈਲੀ ਉਹ ਕਿਹੜਾ ਬਹੁਤ ਦੇਖ ਲੈ ਕਿੰਨੀ ਚੜਾਈਆਂ ਰਸਤੇ ਹੁਣ ਮੋਹਾਲੀ ਤੱਕ, ਚੰਡੀਗੜ੍ਹ ਤੱਕ।
ਹਾਂ, ਸਾਈਕਲ ਤੇਰੇ ਆਉਣ ਜਾਣ।
ਬਾਕੀ ਬਾਈ ਦੇਖਦੇ ਆ ਮੋਰਿੰਡੇ ਵਾਲਿਆਂ ਦਾ, ਮੋਰਿੰਡੇ ਸਾਈਕਲਸ ਪਹੁੰਚੇ ਵੀ ਆ ਉਰੇ। ਇਹਨੇ ਬਾਈ ਅੱਜ ਤਰੀਕ ਨੋਟ ਕਰ ਲਿਓ ਅੱਜ ਨਾਲੇ, ਜਿੱਦਣ ਹਟ ਗਿਆ ਹੁਣ ਤਾਂ ਮੈਂ ਦੱਸੂਗਾ ਉਦਣ ਵੀ ਅੱਜ ਅੱਜ ਹਟ ਗਿਆ ਚਲਾਉਣ ਤੇ। ਸੱਤ ਅੱਠ ਹਜ਼ਾਰ ਰੁਪਏ ਇਹਨੇ ਲਾਉਣਾ ਲਾਉਣਾ ਸਾਡਾ।
ਐਨੇ ਅਸੀਂ ਨਵਾਂ ਦੇਖਦੇ ਆ। ਆਇਆ ਪਸੰਦ ਕੋਈ
ਮੈਨੂੰ ਤਾਂ ਆ ਗਿਆ ਇੱਕ ਪਸੰਦ ਸਕਾਈ ਸਕੂਈ ਦਾ ਕੋਈ ਮੈਂ ਦੇਖਿਆ ਤਾ ਇੱਕ ਲੱਗਿਆ ਵਧੀਆ, ਮੈਂ ਦਿਖਾਵਾਂ ਤੁਹਾਨੂੰ।
ਹੈ?
ਚਲੋ ਹੋ ਗਿਆ ਫਾਈਨਲ ਬਾਈ। ਇਹ ਆ ਕੰਪਨੀ ਕਿਹੜੀ ਹੈ ਜੀ ਇਹ? ਸਨ ਕ੍ਰਾਸ, ਸਨ ਕ੍ਰਾਸ ਦੀ ਕੰਪਨੀ ਬਾਈ ਇਹ ਸਾਈਕਲ ਫਾਈਨਲ ਕਰਦਾ ਹੈਗਾ। ਉਨੱਤੀ ਇੰਚ ਨਾ ਜੀ ਇਹ, ਉਨੱਤੀ ਇੰਚਾ ਸਾਈਕਲ ਹੈ ਜੀ ਇਹ। ਬਾਕੀ ਡਿਸਕ ਬ੍ਰੇਕਾਂ ਦੋਹਾਂ ਪਾਸੇ ਆ, ਠੀਕ ਹੈ ਜੀ। ਇਹਦੇ ਇੱਕ ਹੋਰ ਵੀ ਆ ਮੂਡ ਆਹ, ਇਹਦੀ ਬ੍ਰੇਕ ਲੌਕ ਹੋ ਜਾਂਦੀ ਆ। ਆਹ ਜੋ ਸ਼ੌਕ ਸ਼ੌਕਰ ਨਾ, ਸ਼ੌਕਰ ਬਾਈ ਜੇ ਲੌਕ ਕਰਨਾ ਆ, ਲੌਕ ਓਪਨ ਹੋ ਗਿਆ, ਹੇਠਾਂ ਦਾ ਦੁਬਾਰਾ ਹੁਣ ਜੇ ਲੌਕ ਲਾਤਾ ਫਿਰ ਸਿੰਪਲ ਹੋ ਜਾਣੇ ਵਾਸਤੇ। ਬਾਕੀ ਤੁਹਾਨੂੰ ਤਿਆਰ ਹੋਣ ਤੇ ਬਾਅਦ ਦਿਖਾਉਣਾ। ਲੈ ਬਾਈ, ਚਾਰ ਦਿਨ ਦੀ ਖਲਾਰ ਖਤਮ ਹੋਣ ਵਾਲੀ ਆ
ਮੈਂ ਕਿਹਾ ਤੈਨੂੰ ਮੈਂ ਜ਼ਿੰਦਗੀ ਦਾ ਕਿਆ ਭਰੋਸਾ ਹੈ, ਆਪਣਾ ਸ਼ੌਂਕ ਪੂਰੇ ਕਰਨੇ ਆ ਬਸ। ਚੌ ਜਾਏ ਦੋ ਤਿੰਨ ਦਿਨ ਜਿਹੜਾ ਹੋਇਆ ਚੱਲੀ ਜਾਣਾ ਆਪਣਾ।
ਆ ਬਾਈ। ਚਲੋ ਦਿਖਾ ਕਿਹੜਾ ਮਰਾ ਕੇ
ਕਿਹੜਾ ਆਪਾਂ ਦੇਣਾ ਪਿੰਡ ਜਾ ਕੇ ਬਾਪੂ ਕੋਲ, ਜਦ ਬਾਪੂ ਨੇ ਪਾਸ ਕਰਨਾ ਫੇਰ ਪਾਸ ਹੋਣੀ ਚੀਜ਼, ਸਮਝ ਗਿਆ?
ਨਾ ਉੱਚ ਚਲਾ ਕੇ ਦੇਖ ਰਹੀ ਹੈ।
ਚਲਾ ਕੇ ਦੇਖ ਲਿਆ ਕਿਹੜਾ ਦੇ ਲਿਆ। ਤੇ ਮਾੜਾ ਜਿਹਾ ਲੋਕ ਦੂਆ ਲਵਾਉਣਾ, ਚਾਬੀ ਵਾਲਾ ਦਿੰਦਾ ਮੈਂ ਕਿਹੜਾ ਬਾਈ, ਚਾਬੀ ਲਈ ਫਿਰੀ ਜਾਊਂਗਾ, ਨੰਬਰ ਵਾਲਾ ਲੋਕ ਦੇ ਇਹਦਾ ਹੈਗਾ ਨਹੀਂ।
ਹਾਂ, ਨੰਬਰ ਚਾਹੀਦਾ ਲਓ ਬਾਈ। ਆ ਦੇਖੋ, ਤੁਹਾਨੂੰ ਚੀਜ਼ ਦਿਖਾਵਾਂ ਇੱਕ ਮੈਂ ਵੀ ਸਪੈਸ਼ਲ ਡਿਮਾਂਡ ਤੇ ਬਾਈ ਨੇ ਲਵਾਈ ਹੈ ਗੱਦੀ ਬੜੀ।
ਹਾਂ,
ਦੂਆ ਆਹ ਦੇਖੋ, ਇਹ ਵੀ ਇਹ ਵੀ ਡਿਮਾਂਡ ਪਰੇ ਆ ਵੀ ਕਹਿੰਦਾ ਪਾਣੀ ਦੀ ਪੈਸਾ ਦੀ ਮੈਨੂੰ
ਆ ਉਹ ਆ ਵੀ ਆ ਦੇ ਪਿੱਛੇ ਲਾਈਟ ਵੀ ਲਵਾਈ ਆ ਬਾਈ ਸਪੈਸ਼ਲ। ਉਹ ਦੇਖ, ਉਹ ਦੇਖ, ਸੱਤ ਅੱਠ ਰੰਗ ਕੱਢਦੀ ਹੈ ਨਾ, ਰੰਗ ਕੱਢਦੀ ਕਿਆ ਹੋ ਗਿਆ, ਸੱਤ ਅੱਠ ਆਪਸ਼ਨ ਆ ਇਹਦੇ।
ਉੱਪਰ ਬਟਨ ਆ ਤੇ ਤਰੀਕੇ ਨਾਲ ਬਲਦੀ ਆ।
ਹੂੰ ਚਲੋ ਚਾਚੇ ਦਾ ਫੋਨ ਆ ਗਿਆ।
ਕਰ ਲਾ ਗੱਲ।
ਹਾਂਜੀ ਚਾਚਾ ਜੀ,
ਇਹ ਹੈਗਾ ਜੀ ਸਨ ਕ੍ਰਾਸ ਸਾਈਕਲ ਆ, ਸਾਈਕਲ ਪੂਰਾ ਟੌਪ ਦਾ।
ਅਸੀਂ ਰੋਪੜ ਸਾਈਕਲ ਲੈਣਾ ਹੋਇਆ।
ਆਪਾਂ ਬਾਈ ਇਹ ਲਿਆ ਮਰੰਡਾ ਸਾਈਕਲਸ ਤੋਂ, ਤੁਹਾਨੂੰ ਦੱਸਤਾ ਪਹਿਲਾਂ ਵੀ ਮੈਂ ਵੀ ਆ ਜਿਹੜਾ ਆਪਣਾ ਰੋਪੜ ਦੁਸਹਿਰਾ ਗਰਾਊਂਡ ਆ, ਰਾਮਲੀਲਾ ਗਰਾਊਂਡ, ਇਹਦੇ ਨਾਲ ਹੀ ਦੁਕਾਨ ਆ। ਇਹ ਸਾਰਾ ਬਾਜ਼ਾਰ ਸਾਈਕਲ ਸਾਈਕਲ ਨਾਲ ਹੀ ਆ ਕੰਮ ਉਰੇ।
ਇਹਦਾ ਨੰਬਰ ਹੈਗਾ ਜੀ
ਬਾਕੀ ਭਾਈ ਨੰਬਰ ਲਾਤਾ ਉਹਦੇ ਮੱਲੇ ਦਾ, ਠੀਕ ਆ।
ਨੰਬਰਾਂ ਨਾਲ ਲੈ ਲਿਆ। ਹਾਂ ਹਾਂ ਆ ਗਏ ਬਾ ਕੇ ਮਿਲਦੇ ਤੈਨੂੰ। ਆ
ਬਾਕੀ ਭਾਈ ਸਰਪੰਚੀ ਚੱਲ ਰਹੀ ਪੂਰੇ ਜੋਰਾਂ ਪਿੰਡ 'ਚ।
ਰੰਗ ਬੰਨਿਆ ਹੋਇਆ।
ਪਿੱਛੇ ਫਸਿਆ ਬਾਈ।
ਸਰਪੰਚੀ ਵਾਲਾ ਰੰਗ ਬੰਨਿਆ ਹੋਇਆ ਵੀ ਉਹਦੀ ਜਾਂ ਕਹਿਣ ਦੋਗੇ ਫੇਰੇ ਕਿਸੇ ਦਿਨ।
ਬਾਈ ਇਹਨੂੰ ਸੀਟ ਕੋਲ ਬੰਨ੍ਹਦੇ ਯਾਰ, ਇੱਥੇ ਕਿਤੇ ਹੋਰ ਪਾਸੇ ਸਾਲਾ ਮੂਹਰੇ ਚੰਗਾ ਜਿਹਾ ਨਹੀਂ ਲੱਗਦਾ।
ਯਾਰ ਤੂੰ ਜਿੱਥੇ ਮਰਜ਼ੀ ਬੰਨ ਲਈ ਯਾਰ, ਤੂੰ
ਹਾਂ
ਤੂੰ ਖੋ
ਹੋਰ ਕਰੀ ਉੱਧਰ ਉਹ ਆਪਣੇ ਵਾਲੀ ਗੱਡੀ ਨੂੰ
ਲੈ ਮੈਂ ਦੇਖਿਆ ਚਲਾ ਕੇ ਹਾਂ ਵਿੱਚ ਆ ਫੜ, ਆ ਫੜ ਕੈਮਰਾ ਫੜ, ਮੈਨੂੰ ਚਲਾ ਮੈਨੂੰ ਚਲਾ ਕੇ ਦੇਖਣ ਦੇ।
ਜਗਦੀਪ ਦੇਖੋ ਕਹਿੰਦਾ ਆਪਣੇ ਵਾਲੀ ਗੱਡੀ ਨੂੰ ਲਾ। ਜਗਦੀਪ ਕਹਿੰਦਾ ਆਪਣੇ ਵਾਲੀ ਗੱਡੀ ਨੂੰ, ਆਪਣੇ ਵਾਲੀ ਗੱਡੀ ਨੂੰ ਕਿਆ ਕਰਨਾ?
ਲਾਈਟ ਰਹਿ ਗਈ ਇੱਕ ਚੱਕੇ ਵਾਲੀ।
ਉਹ ਸਾਈਕਲ ਹਲਕਾ ਦਾ ਕਿੰਨਾ ਵਾ ਬਾਈ, ਸਾਈਕਲ ਫੁੱਲਾਂ ਵਰਗਾ ਪਿਆ ਲੈ।
ਅੱਛਾ ਆ ਤਾਂ ਹੈ ਹੀ ਉਹ ਹੈ।
ਉਹ ਗੱਗੇ ਜੇ ਛੋਟਾ ਲੈ ਲਾਂਦਾ ਕੰਮ ਖਰਾਬ ਹੋ
ਹਾਂ ਨਾ ਚਾਹੀਦਾ ਇੰਨਾ ਹੀ ਆ, ਲੈ ਦੇਖੀ ਚਲਾ ਕੇ।
ਹਾਂ ਜੱਗੀ ਲੰਘ ਗਿਆ ਗੇੜਾ ਦੇਣ, ਕਿਆ ਸੁੱਖ ਸਾਂਦ ਨਾਲ ਮੋੜ ਲਿਆ ਜੀ।
ਵੱਟ ਗਈ ਗੱਲ। ਮੈਨੂੰ ਤਾਂ ਚੱਲ ਪਿੰਡ ਨੂੰ ਇਹ ਕਾਤੇ ਚੱਕ ਲੈਂਦੇ ਤੈਨੂੰ ਕਿੱਥੇ ਤੱਕ ਦੇ।
ਹੈਂ ਖਬਰੇ ਹੀ ਨੇ ਫੋਨੇ ਕਰ ਦੇਣਾ ਗਾਂ ਜਾ ਕੇ ਵੀ ਆ ਜਾਓ। ਆ ਗਿਆ ਆ ਗਿਆ ਬਾਈ, ਆ ਗਿਆ ਆ ਗਿਆ ਆ ਗਿਆ।
ਯਾਰ ਹਰੀ ਕੋ ਸਵਾਦ ਵਾਲਾ ਕੰਮ ਆ ਪੂਰਾ ਨਾ।
ਹੈਂ
ਦੋ ਲੈ ਲਾ ਫਿਰ ਅੱਜ
ਦੂਆ ਵੀ ਲੈ ਲਈ, ਲੈ ਲੈ ਇੱਕ ਹੋਰ ਜੇ ਜਾਣਾ ਭਾਈ ਨਾਲ ਤੈਂ ਵੀ।
ਦੋ ਲੈ ਲਾਂਗੇ।
ਉਹ ਤੈ ਚਾਰ ਦਿਨ ਦਾ ਮੈਂ ਹੀ ਚਲਾਉਣਾ।
ਮੈਂ ਆਖਰ ਕੀ ਕਰਦਾ
ਉਹ ਬੜਾ ਇੱਧਰ ਕੈਮਰਾ।
ਹਾਂ
ਉਹ ਬਾਈ ਸੰਤਰੀ ਲਾਉਣੀ ਆ ਯਾਰ,
ਉਹ ਪੀੜੀ ਲਾ ਦੀ ਜਗਦੀਪ ਹੈਪੀ ਦੇ ਗੱਡੀ ਹੈ।
ਸੰਤਰੀ ਲਾ ਯਾਰ। ਉਹ ਲਾਈਟ ਯਾਰ ਚੱਕੇ।
ਉਹ ਚਮਕੂਗੀ ਪੀਲੀ ਦੂਰ ਤੇ।
ਨਹੀਂ ਨਹੀਂ ਉਹ ਦੂਜੀਆਂ ਸੰਤਰੀ ਆ ਯਾਰ।
ਭਈਆ ਜਗਦੀਪ ਦੀ ਗੱਡੀ ਆ।
ਇਹ ਭਾਈ ਜਗਦੀਪ ਦਾ ਇਹ
ਜਗਦੀਪ ਉਹ ਲੱਗਿਆ ਹੋਇਆ ਕਵਰ ਜਾਂ ਬੋਤਲ ਤੂੰ ਵੀ ਟੰਗਾ ਲੈ ਨਾਲ ਹੁਣ ਬਾਬੇ ਟੰਗ ਦੇ ਕਰ ਪੂਰਾ ਫੀਲਿੰਗ ਲਓ ਤਾਂ ਸਹੀ, ਜੇ ਲੱਗਿਆ ਚਲਾਉਣ ਸਾਈਕਲ ਹੁਣ ਹੈ ਕਿ ਨਹੀਂ ਅੱਗੇ।
ਉਹ ਤਾਂ ਹੈ ਨਹੀਂ ਘਰ ਆਪਣੇ
ਇਹ ਚਾਰ ਦਿਨ ਦੀ ਚਾਂਦਨੀ ਫਿਰ ਅੰਦਰ ਹੀ ਰਾਤ ਉਹ ਕੰਮ ਹੋਣਾ।
ਇਹ ਬਾਈ ਇੱਕ ਮਹੀਨਾ ਹੋ ਗਿਆ ਸਾਨੂੰ।
ਤੁਹਾਡਾ ਤੁਸੀਂ ਸ਼ਾਂਤੀਆਂ ਲੱਗੇ ਨਾ ਗਾਹ ਨਹੀਂ ਪਾਇਆ ਤਾਂ ਇਹਨੇ
ਹਾਂ ਅੱਜ ਤਾਂ
ਹੁਣ ਗਾਹ ਪੈ ਗਿਆ।
ਇਹਨੇ ਖੌਰੂ ਪਾਇਆ ਪਿਆ ਕਿੱਦਾਂ।
ਗਾਹ, ਅੱਜ ਗਾਹ ਬਹੁਤ, ਅੱਜ ਬਹੁਤ ਗਾਹ ਬਹੁਤ ਆ।
ਇਹ ਹਟੇ ਨਹੀਂ, ਮੈਂ ਮੰਨਦਾ ਨਹੀਂ ਤਾਂ ਇਹ ਹਟੇ ਬਾਈ।
ਇਹਨਾਂ ਦਾ ਪਤਾ ਕਿੱਥੇ ਲੱਗਿਆ? ਤੁਸੀਂ ਸਾਈਡ ਪਾਈ ਆ, ਥੋੜਾ ਪਤਾ ਤਾਂ ਲੱਗਿਆ।
ਕਾਲੇ ਬਾਈ, ਕਾਲੇ ਬਾਈ ਇਹਨਾਂ ਨੇ ਜ਼ੋਰ ਪਾਇਆ ਪਾ ਜਗਦੀਪ ਨੇ, ਕਹਿੰਦੇ ਤੈਨੂੰ ਨਾਲ ਲੈ ਕੇ ਜਾਏ ਕਰਨਾ।
ਮੈਂ ਇਹਨੂੰ ਕਿਹਾ, ਇਹ ਕਹਿੰਦਾ ਮੇਰਾ ਕੈਸਟਰੋਲ ਵੱਧਦਾ। ਮੈਂ ਕਿਹਾ ਚੱਲ ਸਾਡੇ ਨਾਲ ਘਟਾ ਲੈ ਨਾ ਅੱਠ ਵਜੇ ਤੱਕ ਨਾਲੇ ਸਵੇਰੇ ਉੱਠ ਖੜੇ ਲੱਗੇ ਖੜੇ। ਕਹਿੰਦਾ ਮਿਲ ਨੂੰ।
ਇਹਨਾਂ ਨੂੰ ਠਾਲੇ
ਮੈਂ ਕਿਹਾ ਉੱਥੇ ਨੂੰ ਆਉਣਾ ਲੈ ਗਿਆ ਨਾਲੇ ਉਹ ਬਣਾ ਲੈਣੇ ਕਿਹੜਾ ਪਹਾੜਾਂ ਨੂੰ ਸਾਈਕਲ ਗੱਡੀਆਂ ਲੈ ਕੇ ਜਾਂਦੇ ਨੀ ਟਾਇਰ ਸਾਈਕਲ ਨਾਲ ਟੰਗ ਲੈਂਦੇ, ਦੋ ਨਟ ਬਣਾ ਲੈਣੇ ਸਾਲੇ
ਹਾਂ ਨਾਲ ਟੰਗ ਲਾ, ਨਟ ਲਾਉਣੇ ਦੋ ਨਟ ਲਾ ਕੇ
ਤਿੰਨ ਮਹੀਨੇ ਦਾ ਚੱਲਣਾ ਹੀ ਨਹੀਂ ਹੈਗਾ, ਜਿੱਦਣ ਮਿਲ ਚੱਲ ਪਈ ਦੂਏ ਦਿਨ ਤਾਂ ਮੱਤੇ ਹੋਏ ਕਰਨਾ
ਲੋੜੇ ਨਹੀਂ ਚੱਲ ਨਾਲੇ ਤਾਂ ਕਿ ਉੱਥੇ ਹੀ ਲੈ
ਹੈ।
ਮੈਨੂੰ ਨਾਲੇ ਲੈ ਗਿਆ ਉੱਥੇ ਤੇ ਆਇਆ, ਮੈਂ ਮਿਲ ਤੇ ਆਇਆ ਸਾਈਕਲ ਪਰ।
ਇਹ ਦੇਖ ਆਹ ਕੰਮ ਨਾ
ਬਾਈ।
ਜਗਦੀਪ ਮਗਰਾੜ ਲਵਾ ਤੇ ਗੱਡੀ ਨੂੰ ਐ ਤਾਂ ਹੀ ਫਰਕ ਜਿਹਾ ਲੱਗਦਾ।
ਠੀਕ ਮੋਰਾੜ ਲਵਾ। ਸਵੇਰੇ ਛਿੱਟੇ ਮਾਰਦਾ ਯਾਰ ਕਈ ਵਾਰੀ,
ਬਾਕੀ ਵੀ ਦਿਖਾਉਣੇ ਸਾਨੂੰ ਉਹਨਾਂ ਚਾਹੀਦਾ। ਹੁਣ ਇੱਕ ਤਾਂ ਉਸਦਾ ਗਿੱਲਾ ਰਹਿੰਦਾ, ਉਹੀ ਮਾਰਦਾ ਫਿਰ ਤੂੰ।
ਛਿੱਟੇ ਮਾਰਦਾ ਕਈ ਵਾਰ, ਦਿਮਾਗ 'ਚ ਨਹੀਂ ਰਹਿੰਦਾ, ਪਾਣੀ ਜਿਹਨੂੰ ਕੱਢ ਹੋ ਜਾਂਦਾ ਕਿਤੇ ਖੜਾ ਖੜਾ ਹੁੰਦਾ ਸਾਈਡ ਪਰ।
ਸਹੀ ਹੈ ਬਾਈ, ਪਿਉਂਦਾ ਕੱਪੜੇ ਬਹੁਤ।
ਸਾਈਕਲ ਬੜਾ ਘੈਂਟ ਚੱਲਿਆ, ਸਵਾਦ ਪੂਰਾ ਖਿੱਚਵਾਂ ਕੰਮ ਆ।
ਉਹ ਦੂਆ ਛੋਟਾ ਲੈ ਲੈਂਦੇ ਫਿਰ ਉਹ
ਸ਼ੌਕਰ ਦਾ ਵੀ ਕਰ ਦਿੰਦੇ ਤੁਸੀਂ ਸੈੱਟ,
ਤਾਂ ਦੇਖ ਲੂੰਗੇ
ਕਰਾ ਸ਼ੌਕਰ ਵੀ ਸੈੱਟ ਫਿਰ ਆ।
ਸ਼ੌਕਰ ਦਾ ਦੇਖਿਓ ਇਹਦਾ ਸਿਸਟਮ ਜਿਹਾ ਕਿਆ ਹੋਇਆ।
ਬਾਕੀ ਚਲੋ ਬਾਈ, ਦਿਖਾਉਂਦੇ ਪਿੰਡ ਜਾ ਕੇ ਦਿਖਾਉਂਦੇ ਤੁਹਾਨੂੰ ਬਾਕੀ।
ਭਾਈ ਬੈਠੇ ਆ।
ਸਾਈਕਲ ਲਿਆ ਭਾਈ, ਆਏ ਹੀ ਹਲੇ ਦੇਖਿਆ ਤਾਂ।
ਆਹ ਦੇਖ ਲਿਆ ਮੈਂ ਕਹਿ ਰਹਾ ਆਉਂਦਾ, ਕਹਿੰਦਾ ਮੈਂ ਲੈ ਕੇ ਇੱਥੇ ਨੂੰ।
ਹੂੰ
ਮੈਂ ਸਾਲਾ ਚਾਰ ਦਿਨ ਚਲਾਉਣਾ, ਪਤਾ ਨਹੀਂ ਚਲਾਉਣਾ ਹੋ
ਹੂੰ ਚੱਲ ਕਿਤੇ ਨਹੀਂ ਜਾਂ ਹਟੇ ਹੀ ਨਹੀਂ ਹੈਗਾ।
ਹੈ।
ਮੈਂ ਕਹਿੰਦਾ ਆ ਗਿਆ ਰੌਲਾ ਜਮਾਉਂਦਾ
ਆਓ ਵੇ
ਪਿੱਛੇ ਆ ਹਲੇ ਥੋੜਾ ਜਿਹਾ।
ਉਹ ਸਤਵੀਰ ਜਰੀ ਵੜਦਾ ਉੱਧਰ
ਅੱਛਾ
ਹੈਗਾ ਹੈਗਾ ਉਹੀ ਬੋਲਦਾ ਹੋਣਾ ਉਹਦੇ ਨਾਲ।
ਉਹਦੇ ਹਾਂ
ਵਾਹ ਜੀ ਵਾਹ,
ਅੱਜ ਅੱਜ ਮੋਟਰਸਾਈਕਲ ਨੂੰ ਜਿੰਦਾ ਇੱਕ ਨੂੰ ਇੱਕ ਮੋਟਰਸਾਈਕਲ ਨੂੰ ਅੱਜ ਲੌਕ ਲਾ ਕੇ ਖੜਾ ਦੇਣਾ ਲੌਕ।
ਰੁਪਈਆ ਗਿਆਰਾਂ ਹਜ਼ਾਰ ਲਾਇਆ ਦਾ ਜੱਟ ਨੇ।
ਹੁਣ ਖੇਤ ਨੂੰ ਵੀ ਇਹਦੇ ਪਰ ਜਾਵੇ ਤਾਂ ਪਤਾ ਲੱਗਣਾ ਪਤਾ।
ਓ ਖੜਾ ਇੱਕ ਮਿੰਟ, ਖੜੇ ਖੜੇ।
ਹਾਂ ਕਿਆ ਹੈ? ਲਾਈਟ ਵੀ ਬਲਦੀ ਹੈ, ਲਾਈਟ ਬਲਦੀ ਹੈ। ਵਾਹ,
ਆ ਪਿੱਛੇ ਦੇ ਕਾਗਜ਼ ਚ ਤਾਰ ਦੇ ਹੇਠਾਂ ਦੇ ਉਹ।
ਆਹਾ ਰੁਪਈਆ ਗਿਆਰਾਂ ਹਜ਼ਾਰ ਲਾਇਆ ਜੱਟ ਨੇ ਅੱਜ।
ਹਾਂ
ਇਹ ਮੈਂ ਸਾਲ ਕਿਹੜਾ ਬੰਦਾ ਟਾਈਮ ਪੀਸ ਵਾਲਾ
ਹਾਂ, ਕਹਿੰਦਾ ਤਿੰਨ ਮਹੀਨੇ ਕੱਢਦਾ ਇੱਕ।
ਇੱਕ ਸਾਲ। ਅੱਛਾ ਜੀ,
ਐਲ ਈ ਡੀ ਲਾਈਟ ਆ, ਇਹਨੇ ਕਿਆ ਖਾਣਾ।
ਹੁਣ ਤਾਂ ਮੇਰੀ ਗੱਲ ਸੁਣੋ, ਜਾਂ ਹੁਣ ਮੰਡ ਨਹੀਂ ਜਾਣਾ ਕਿਤੇ ਵੀ ਜਾਣਾ ਹੈ ਆਪਣਾ ਮੋਟਰਸਾਈਕਲ ਚੱਕ, ਮੋਟਰਸਾਈਕਲ ਨੂੰ ਖੜਾ ਦੇ,
ਪਾਣੀ ਵਾਸਤੇ ਬੋਤਲ ਮੈਂ ਤਾਂ ਸਾਈਕਲ ਪਰ ਨਹੀਂ ਜਾਣਾ।
ਉਹ ਲਾਈਟ ਬੰਦ ਕਰ ਦੇ, ਤੇ ਸਵੇਰ ਨੂੰ ਬਾਲੀ ਜਾਣਾ ਹੋਊਗਾ
ਤਾਂ ਹੀ ਪੈਸੇ ਪੂਰੇ ਹੋਣੇ ਫਿਰ। ਹੋ ਤਾਂ ਹੀ ਪੈਸੇ ਪੂਰੇ ਹੋਣਗੇ।
ਇਹਦੇ ਫੰਕਸ਼ਨ ਵੀ ਖਾਸੇ ਗੱਗੇ।
ਇਹ ਰਹਿਣਾ ਵੀ ਦੂਏ ਨਾਲੋਂ, ਗੇਰਾਂ ਵਾਲੇ ਨਾਲੋਂ
ਤਾਂ। ਚਲਾ ਕੇ ਦੇਖ ਜਾ, ਦੇਖ ਚਲਾ ਕੇ ਦੇਖ।
ਹੈ।
ਉਹ ਥਾ ਮੈਨੂੰ ਭੁਲੇਖਾ ਪਈ ਜਾਂਦਾ ਗੱਗੇ।
ਇਹਦਾ ਸਾਲਾ ਪੁੱਠਾ ਹੈ ਮਗਰਾੜ ਕੇ ਸਿੱਧਾ ਹੁਣ।
ਸੱਤ ਅੱਠ ਫੰਕਸ਼ਨ ਆ, ਬੰਦ ਕਰ ਦੇ ਬਸ।
ਹੈਲੋ,
ਹਾਂ
ਇਹ ਇਹ ਸਿੱਧਾ ਖੜਾ ਮੁੱਲਾ ਟਾਇਰ ਕੇ ਪੁੱਠਾ ਖੜਾ? ਸਿੱਧਾ ਹੀ ਹੈ ਹੈ।
ਉਹ ਆਏ ਵਨ ਮਿੰਟ ਦੇ ਆਏ ਵੀ ਆਏ ਹੁੰਦੇ ਆਏ ਹੁੰਦੇ ਆ।
ਪੁੱਠਾ ਕਿਵੇਂ?
ਜੇ ਚਲਾ ਕੇ ਦੇਖ ਅੱਜ ਉਹ ਚ
ਬਾਪੂ ਬਹੁਤ ਸੋਹਣਾ ਚੱਲਦਾ।
ਇਹ ਸੈਂਟਰ ਮਾ ਕੇ ਟਾਇਰ ਜਮੀ
ਹੂੰ
ਆ ਮਗਰਾੜ ਕਰਕੇ ਲੱਗੀ ਜਾਂਦਾ ਵਾਲਾ ਪੁੱਠਾ।
ਅੱਗੇ ਆਹ ਤਾਂ ਕਵਰ ਜੇ ਯਾਰ, ਚੱਲ ਲੱਗੇ ਰਹਿਣ ਦੇ।
ਰੱਖ ਲਾ ਦੋ ਦਿਨ ਹੁਣ,
ਦੋ ਦਿਨ ਰੱਖ ਲੈ ਫਿਰ ਤਾਰ।
ਅਗਲੇ ਨੂੰ ਵੀ ਪਤਾ ਲੱਗੇ ਵੀ ਨੌ ਦਸ ਗਿਆਰਾਂ ਹਜ਼ਾਰ ਰੁਪਈਆ ਲਾਇਆ।
ਨੌ ਦਸ ਗਿਆਰਾਂ ਹਜ਼ਾਰ
ਹੋਰ ਤਾਂ ਨਹੀਂ ਲੱਗਿਆ
ਬਾਪੂ ਨੂੰ ਹੁਣ ਕਿਆ ਦੱਸੀਏ, ਹੁਣ
ਲਾਈ ਗਿਆ
ਲੋਨ ਕਰਾਇਆ,
ਦੱਸ ਹੀ ਹੋ ਗਿਆ ਸੱਚ। ਬਾਪੂ ਨੂੰ ਮੈਂ ਨੌ ਹਜ਼ਾਰ ਕਹਿਣਾ ਤਾਂ ਗਿਆਰਾਂ ਹਜ਼ਾਰ ਲੱਗ ਲਿਆ।
ਲੋਨ ਕਰਾਇਆ ਕਿਤੇ ਨਹੀਂ।
ਜਿਹੜਾ ਬਾਹਰ ਕਰਕੇ
ਸਾਈਕਲ ਭਾਈ ਸਾਈਕਲ ਵੀ ਲੋਨ ਹੋਣ ਲੱਗ ਗਏ, ਦੇਖ ਲੈ।
ਦੇਖ ਲੈ, ਹੈਰਾਨੀ ਵਾਲੀ ਗੱਲ ਹੈ।
ਲੋਟ ਆ ਗਿਆ ਸਾਡਾ ਕੰਮ ਨਹੀਂ ਕਿੱਥੇ ਲੈਣਾ ਤਾਂ ਅਸੀਂ ਤੋਂ।
ਨਾ ਠੀਕ ਆ ਯਾਰ,
ਉਹ ਬਾਈ ਚਲਾਉਣਾ ਹੁੰਦਾ ਇਹ ਤੁਰ ਕੇ ਹੀ ਲੈ ਗਿਆ।
ਇਹਦਾ ਉਹ ਕੰਮ ਹੈ ਵੀ ਦੇਖੀ ਜਾਣਾ ਗਿਆਰਾਂ ਹਜ਼ਾਰ ਲਾਇਆ ਪਿਆ ਵੀ ਚਲਾਉਣਾ ਨਹੀਂ।
ਹੋਰ ਗਿਆ ਲੰਘ
ਗੱਗੇ ਰੈਲਾ ਸਾਲਾ ਬਹੁਤ ਹੈ, ਐਂ ਲੱਗੀ ਜਾਂਦਾ ਜਿਵੇਂ ਗੇਅਰ ਪਾਏ ਪਏ ਹੁੰਦੇ ਆ।
ਨਾ, ਉਹ ਰੈਲਾ ਫਰਕ ਹੈਗਾ, ਨਵਾਂ ਵੀ ਹੈਗਾ, ਉਹ ਵੀ ਠੀਕ ਹੈ।
ਹੈਂ ਇਹ ਤੇ ਫਿਰ ਇੱਕ ਹੋਰ ਆ ਬਾਬੇ, ਇਹਦੇ ਗੋਲੀ ਨਹੀਂ ਹੈਗੀ, ਬੈਰਿੰਗ ਹੈ ਇਹਦੇ।
ਦੂਏ ਦੂਏ ਸਾਈਕਲ ਨਾਲੋਂ ਫਰਕ ਹੈ ਇਹਨਾਂ ਦਾ, ਦੂਏ ਸਾਈਕਲ ਨਾਲੋਂ ਵੀ ਫਰਕ ਹੈ ਇਹਨਾਂ ਦਾ। ਸ਼ੌਕਰ ਸ਼ੁਕਰ ਵੀ ਹੈਗੇ ਆ।
ਸ਼ੌਕਰ ਹੈ ਮੂਰੇ,
ਉਹ ਸ਼ੌਕਰ ਵੀ ਅੱਜ ਇਹਨੂੰ ਸ਼ੌਕਰ ਚੈੱਕ ਕਰੀ ਤੇ ਮਾਰ ਟੋਏ 'ਚ ਮਾਰ ਇੱਕ 'ਚ। ਉਹ ਸ਼ੌਕਰ ਲੱਗਿਆ, ਉਹ ਦੇਖ ਤਾਂ ਲੈ।
ਸ਼ੌਕਰ ਹੈ ਤਾਂ ਹੀ ਇੰਨੀ ਕੀਮਤ ਹੈ।
ਸੜਕ 'ਤੇ ਜਾਣਾ ਸ਼ੌਕਰ ਬੰਦ ਉਹਨੂੰ ਕਰ ਲਈ, ਦੋ ਆਪਸ਼ਨ ਹੈ।
ਕੰਪਨੀ ਵੀ ਬਹੁਤ ਟੌਪ ਦੀ ਆ ਕਹਿੰਦੇ ਇਹ।
ਮੈਂ ਕਿਹਾ ਰੈਲਾ ਬਹੁਤ ਹੈ, ਰੈਲਾ ਰੈਲਾ ਬਹੁਤ ਹੈ।
ਪੈਸੇ ਵੀ ਲੈ ਲਈ ਆ।
ਊਂ ਇੱਕ ਉਹ ਲੱਗਦਾ ਵੀ ਜਿਹੜਾ ਊਂਟ 'ਤੇ ਬੈਠੇ ਹੁੰਦੇ ਆ ਘੋੜੇ ਪਰ।
ਉਨੱਤੀ ਇੰਚ ਆ, ਉਨੱਤੀ ਇੰਚ।
ਹਾਂ ਆਹ ਬੜਾ ਹੈ।
ਉਹ ਮੁੰਡੇ ਕੱਦੇ ਗਲ ਪਏ ਹੋਏ ਤੇ ਮੇਰੇ, ਤੂੰ ਜਾਂਦਾ ਨਹੀਂ ਆਏ ਆ, ਮੈਂ ਖੜ ਜੂ ਫਿਰ ਲਾ ਦਿੰਦਾ ਮੈਂ ਮੈਂ ਵੀ ਪੈਸੇ ਫਿਰ।
ਲਾ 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 ਹੁਣ ਆਏ ਆ ਨਾ, ਪਰ ਖੇਤ ਨੂੰ ਵੀ ਤਾਂ ਪਰ ਯਾਰ ਤਾਂ ਹੀ ਫਾਇਦਾ।
ਦੇਖਦੇ ਆ।
ਉਹ ਮੈਂ ਤਾਂ ਬਾਜ਼ਾਰ ਨੂੰ ਗਿਆ ਪਰ ਰਹਿ ਗਿਆ
ਆਏਂ ਦੇਖਿਆ ਜੀ, ਤੁਹਾਨੂੰ ਗੱਲ ਦੱਸਦਾ ਇੱਕ ਮੈਂ।
ਹਾਂ ਹਾਂ
ਦੇਖ ਇੱਧਰ, ਅਸੀਂ ਤਾਂ ਉੱਥੇ ਦੌ ਲਾ ਕੇ ਸਾਡਾ ਉਹ ਬਣਾ ਲਿਆ ਬਜਾਜ ਦਾ ਕਾਰਡ
ਮੈਂ ਤਾਂ ਬਾਜ਼ਾਰ ਨੂੰ ਗਿਆ ਪਰ ਰਹਿ ਗਿਆ।
ਅੱਛਾ
ਉਹਦੇ।
ਇਹ ਬਣਾ ਲੈ ਮੇਰੇ ਆਉਂਦੇ ਨੂੰ ਬਾਜ਼ਾਰ ਦਾ ਕਾਰਡ ਬਣਾਈ ਬੈਠਾ।
ਮੈਂ ਦੇਖ ਲਵਾਂ ਵੀ ਚੱਲ ਗਾਹਾਂ ਨੂੰ ਕੰਮ ਆਜੇ ਕਰਦਾ ਚੀਜ਼, ਇਹ ਬਣਾ ਲਓ ਕਾਰਡ।
ਅੱਛਾ ਹਾਂ
ਉੱਥੇ ਗਿਆ ਦੋ ਚਾਰ ਸੌ ਦਾ ਫਾਇਦਾ ਫਰਕ, ਇੰਨਾ ਕੁ ਵਿਆਜ ਪੈਂਦਾ, ਪੰਜ ਸੌ ਦਾ ਫਾਲਤੂ ਲਿੱਤਾ ਉਹਨੇ ਯਾਰ।
ਅੱਛਾ ਬਸ ਫਿਰ ਤਾਂ ਠੀਕ ਹੈ।
ਠੀਕ ਹੈ, ਹਾਂ, ਕੋਈ ਐਡੀ ਗੱਲ ਨਹੀਂ ਹੈਗੀ। ਮੈਂ ਕਿਹਾ ਵੀ ਕੱਲ੍ਹ ਕੋਈ ਹੋਰ ਚੀਜ਼ ਲੈਣੀ ਆ ਵੀ ਕੰਮ ਆ ਜਾਊਗਾ।
ਹਾਂ ਆਹ ਕਾਰਡ ਚੱਲਦਾ ਹੋ ਜੂਗਾ ਉਹ।
ਹਾਂ, ਕਾਰਡ ਚੱਲਦਾ ਹੋ ਜਾਊਗਾ, ਤਾਂ ਮੈਂ ਬਣਾ ਲਿਆ। ਇਹ ਗਿਆ ਤਾਂ ਬਾਜ਼ਾਰ ਚ ਨੂੰ, ਮੈਂ ਪਿੱਛੇ ਤੇ ਲੋਨ ਕਰਾ ਕੇ ਆਪਣੇ ਨੌ ਵਜੇ ਕਰਾਤਾ।
ਹਾਂ ਹਾਂ
ਫਿਰ ਮੈਂ ਇਹਦੇ ਪੈਸੇ ਲਈ ਜਾਣੇ ਹਜ਼ਾਰ ਹਜ਼ਾਰ ਰੁਪਇਆ ਕਿਸ਼ਤ ਯਾਰ,
ਅੱਛਾ ਠੀਕ ਹੈ।
ਬਾਰਾਂ ਸੌ ਕਿੰਨੇ ਤੇਰਾਂ ਸੌ ਰੁਪਇਆ ਕਿਸ਼ਤ ਆ, ਬਾਰਾਂ ਸੌ ਤਰੇਹਠ ਰੂਟਰ ਦੇ ਗੇਟ 'ਚ ਹੈ
ਕਿਸ਼ਤ ਮਹੀਨੇ ਦੀ।
ਮਹੀਨੇ ਦੀ ਕਿਸ਼ਤ।
ਠੀਕ ਹੈ। ਕੈ ਮਹੀਨੇ ਦੀ ਬਣਿਆ ਲੋਨ ਨਹੀਂ ਤਾਂ?
ਅੱਠ ਮਹੀਨੇ ਦਾ ਲੋਨ ਬਣਿਆ।
ਅੱਠ ਦਾ।
ਹਾਂ, ਦਸ ਕੁ ਹਜ਼ਾਰ ਚ ਪੈ ਜਾਣਾ ਆਪਾਂ ਨੂੰ
ਠੀਕ। ਉਹ ਕਿੰਨੇ ਦਾ ਜੇ ਨਗਦ ਲੈਣਾ ਹੁੰਦਾ?
ਇੰਨੇ ਦਾ, ਪਚਾਨਵੇਂ ਪਚਾਨਵੇਂ ਸੌ ਦਾ।
ਪੰਜ ਸੌ ਜ਼ਿਆਦਾ ਪੈਣਾ ਯਾਨੀ ਪੰਜ ਸੌ ਜ਼ਿਆਦਾ ਫਰਕ ਪਿਆ ਫਿਰ ਤਾਂ ਫਿਰ ਤਾਂ ਠੀਕ ਹੈ ਯਾਰ, ਫਿਰ ਤਾਂ ਠੀਕ ਹੈ।
ਹਾਂ, ਪੰਜ ਸੌ ਫਰਕ ਪਿਆ। ਇਹ ਇਹਦੀ ਪਹਿਲੀ ਕਿਸ਼ਤ ਜਾਣੀ ਹੈ ਦੋ ਤਰੀਕ ਨੂੰ।
ਫਿਰ ਇੰਸ਼ੋਰੈਂਸ ਵੀ ਕਰਾਇਆ ਹੋਣੀ ਸੀ।
ਮੈਂ ਤੁਹਾਨੂੰ ਗੱਲ ਦੱਸਦਾ ਉਹਨੇ ਨਵੀਂ ਇੱਕ ਹੁਣ ਮੈਂ ਇਹਦੀ ਪਹਿਲੀ ਕਿਸ਼ਤ ਜਾਣੀ ਦੋ ਨਵੰਬਰ ਨੂੰ, ਵੀ ਜਦ ਤੱਕ ਦੇਖ ਵੀ ਸਹਿ ਚਲਾਉਂਦਾ ਇਹ ਮਹੀਨਾ ਮਹੀਨੇ ਤੇ ਜ਼ਿਆਦਾ ਪਿਆ।
ਅੱਛਾ ਹਾਂ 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 ਹਾਂ।
ਅਕਤੂਬਰ ਚ ਆਉਣਾ ਹਲੇ, ਸਤੰਬਰ ਚੱਲਦਾ ਆ, ਇੱਕ ਮਹੀਨਾ ਦੋ ਦਿਨ ਉੱਪਰ ਪਏ ਆ। ਵੀ ਜਦ ਤੱਕ ਇਹਨੇ ਅੱਕ ਜਾਣਾ, ਜਦ ਤੱਕ ਇਹਦੀ ਕਿਸ਼ਤ ਭਰਨੀ ਕਿਹੜਾ ਮੇਰੇ ਵੀ ਮੋੜ ਆਓ।
ਜੇ ਹੁਣ ਭੇਜ ਦੇ ਨੂੰ ਵੀ ਮੰਡਮਾ ਗੇੜਾ ਮਾਰ ਕੇ ਜਾ ਨਹੀਂ ਸਕਦਾ ਇਹ।
ਨਾ ਹੁਣ ਚੱਲ ਜੂਗਾ ਨਵੇਂ ਨਵੇਂ ਨੂੰ।
ਲੈ ਨਵੇਂ ਨਵੇਂ ਜਾਊਗਾ ਇੱਕ ਦੋ ਵਾਰੀ, ਫੇਰ ਤਾਂ ਮੋਟਰਸਾਈਕਲ ਦਿਖਣ ਲੱਗ ਜਾਂਦਾ
ਉਹ ਨਹੀਂ ਰੈਲਾ ਬਹੁਤ ਹੈ ਸਾਈਕਲ ਯਾਰ ਚਲਾਉਣੇ ਨੂੰ, ਮੈਂ ਦੇਖਿਆ।
ਚੱਲ ਕਿਤੇ ਨਹੀਂ, ਉਹ ਸਵੇਰੇ ਜਾਂਦੇ ਸੈਰ ਸੂਰ ਕਰਨ, ਕਿਤੇ ਨਹੀਂ ਜਾਣ ਦੇ, ਕੁਛ ਪਾਸੇ ਨੂੰ ਚੱਲਣਗੇ,
ਹੈ ਤਾਂ ਰੈਲਾ ਭਲਾ। ਚੱਲ ਚੱਲ ਠੀਕ ਹੈ। ਕਿਤੇ ਉਹ ਵੀ ਕੰਮ ਆਏ ਜਾਂਦਾ, ਮੋਟਰ ਮੋਟਰਸਾਈਕਲ ਜਾਂ ਖਰਾਬ ਹੋ ਜਾਂਦਾ ਤੇ ਜਾਈ ਚੱਕ ਲੈ।
ਇਸੀ ਬਹਾਨੇ ਸਵੇਰੇ ਉੱਠਦਾ ਜਾਊਗਾ ਹਾਜ਼ਰੇ।
ਆਹੋ
ਬਾਕੀ ਦੇਖਦੇ ਕਿੰਨੇ ਦਿਨ ਹੁਣ ਇਹਦੇ ਚ ਦੱਸੀ, ਜਿੱਦਾਂ ਹਟ ਗਿਆ ਨਾ ਇਹ, ਮੈਂ ਦੱਸਦੀ ਮਰ ਜਾਵਾਂ।
ਮੈਂ ਇਹ ਦੇਖਦੇ ਆ ਹੁਣ। ਹਾਂ ਮੈਂ ਦੱਸ ਦੇਣਾ ਤੈਨੂੰ ਪੰਜ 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 ਸੌ ਚੌਥੇ ਦੱਸ ਦੇਣਾ ਤੈਨੂੰ ਮੈਂ ਲੰਬਾ ਜਾਣ ਦੀ ਲੋੜ ਨਹੀਂ।
ਜਦੇ ਇਹਨੂੰ ਡਾਂਗ ਲੈ ਕੇ ਭੇਜਣਾ ਵੀ ਚੱਲ ਹੁਣ ਅੱਜ ਮੰਡ ਨੂੰ ਚੱਲ ਸਾਈਕਲ ਪਰ,
ਹਾਂ
ਮੋਟਰ ਪਰ ਆਪਣੇ
ਆਪਣੇ ਤੀਹ ਕਿਲੋਮੀਟਰ ਪੂਰੇ ਕਰ ਅੱਜ।
ਪੂਰੇ ਕਰ।
ਪਿੰਡ ਵਾਲੀ ਪਰ ਇੱਥੇ ਤੇਰੇ।
ਹਾਂ
ਉਹ ਆਹ ਮੋਟਰ ਜਿਹੜੀ ਨਵੀਂ ਬਣਾਈ ਆ।
ਬਾਕੀ ਭਾਈ ਅੱਜ ਐਤਵਾਰ ਆ, ਛੁੱਟੀ ਆ ਦਿਨ।
ਅੱਜ ਛੁੱਟੀ, ਗਰਮੀ ਬਹੁਤ ਹੈ ਭਾਈ।
ਅਮਨਦੀਪ ਐ ਪਤਾ ਲੱਗਾ ਟਰੈਕਟਰ ਟਰੂਟਰ ਨਾਲ ਲੈ ਗਿਆ।
ਕਹਿੰਦਾ ਮੈਂ ਟਰੈਕਟਰ ਲੈ ਕੇ ਆਇਆ ਵਿਆ, ਦੇਖਿਆ ਦੇਖੀ ਜਾਂਦੀ ਹੈ। ਕਹਿੰਦਾ ਚਾਚਾ ਕਿੱਥੇ ਮਾਂ ਅਸੀਂ ਕਿੱਥੇ ਜਾਣਾ, ਇੱਥੇ ਹੀ ਅਸੀਂ।
ਆ ਟੂਰਨਾਮੈਂਟ ਹੁੰਦਾ ਕਿਤੇ ਯਾਰ?
ਪਤਾ ਨਹੀਂ ਕਿੱਥੇ ਹੁੰਦਾ ਯਾਰ।
ਮਾਮੇ ਨਹੀਂ ਆਇਆ ਤੇ ਖੇਲਣ ਫੁੱਟਬਾਲ ਦਾ ਅੱਜ ਖੇੜੀ ਹੁੰਦਾ ਹੋਣਾ।
ਫੁੱਟਬਾਲ ਦਾ ਹੁਣ ਖੇੜੀ ਹੋਣਾ ਫਿਰ,
ਨਹੀਂ ਖੇੜੀ ਹੈ ਨਹੀਂ ਸਵੇਰੇ, ਮੈਂ ਖੇੜੀ ਤੇ ਆਇਆ ਸਵੇਰੇ।
ਹੋਰ ਬਸ ਫੇਰ ਭਲਿਆਣ ਨਾ ਹੋਵੇ।
ਖੇੜੀ ਦਾ ਗੁੰਮਸੁੰਮ ਦਾ ਕੰਮ ਭਲਿਆਣ ਹੋਊਗਾ।
ਭਲਿਆਣ ਨਾ ਹੋਵੇ।
ਹਾਂ ਭਲਿਆਣ, ਭਲਿਆਣ ਭਲਿਆਣ ਫੁੱਟਬਾਲ ਦਾ ਹੀ ਨਹੀਂ ਪਤਾ ਸਾਨੂੰ, ਹੋਰ ਦਾ ਪਤਾ ਲੱਗ ਜਾਂਦਾ ਸਾਨੂੰ।
ਭਲਿਆਣ ਵੀ ਹੁੰਦਾ ਹੁੰਦਾ ਭਲਿਆਣ ਹੈ। ਹੂੰ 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 ਭਲਿਆਣਾ ਭਲਿਆਣ ਕਰਾਲੇ ਕਰਾਉਂਦੇ ਆ ਉੱਥੇ ਵੀ ਗਰਾਊਂਡ ਬਹੁਤ ਬੜਾ ਹੈ ਸਕੂਲ ਨੂੰ, ਉਹ ਬਹੁਤ ਬੜਾ ਗਰਾਊਂਡ ਉਹ ਵੀ।
ਬਹੁਤ ਬੜਾ ਵਧੀਆ ਪਿੰਡ, ਇਹ ਵਧੀਆ ਬੜਾ ਪਿੰਡ ਹੈ।
ਹਾਂ
ਤੇ ਬਾਕੀ ਅਜੇ ਭਾਈ ਸੰਮਤੀ ਹੋਈ ਨਹੀਂ,
ਹਾਂ ਬਾਈ ਅੱਜ
ਚਲੋ ਦੇਖੋ ਕਿਆ ਬਣਦਾ ਭਾਈ।
ਸਵੇਰੇ ਗਏ ਤੇ ਸੰਮਤੀ ਹੋਈ ਨਹੀਂ, ਵੋਟਾਂ ਪੈਣਗੀਆਂ।
ਬੂਟਾ
ਹੋ ਵੀ ਸਕਦੀ, ਕੋਈ ਬੜੀ ਗੱਲ ਨਹੀਂ, ਹਲੇ ਹੈਗੇ ਦੋ ਤਿੰਨ ਦਿਨ।
ਉਹ ਵਧੀਆ ਹੋ ਜੂਵੇ ਯਾਰ।
ਹੁਣ ਨਹੀਂ ਹੋਣੀ ਹੈਗੀ ਸੰਮਤੀ।
ਹਾਂ
ਹਾਂ
ਨਹੀਂ
ਮੈਂ ਤਾਂ ਕਹਿੰਦਾ ਹੋ ਜਾਵੇ ਵਧੀਆ।
ਉਹ ਹੋ ਜੂਵੇ ਵਧੀਆ ਯਾਰ, ਇੱਕ ਦੂਜੇ ਬੰਦੇ ਦੇ ਮੂੰਹ ਲੱਗਦੇ ਰਹਿ ਜੂਗੇ ਬੰਦੇ।
ਨਹੀਂ, ਜਿਹੜੇ ਹਿਸਾਬ ਨਾਲ ਅੱਜ ਸੰਮਤੀ ਹੋਈ, ਉੱਥੇ ਗੱਲ ਵੀ ਹੋਈ, ਜਿਹੜੇ ਹਿਸਾਬ ਮੈਨੂੰ ਲੱਗਦਾ ਨਹੀਂ ਹੋਊਗੀ ਸੰਮਤੀ
ਹੂੰ
ਹੂੰ।
ਵੀ।
ਚੱਲ ਹੈਗੇ ਦੋ ਚਾਰ ਦਿਨ ਹਲੇ, ਹੋ ਸਕਦੀ, ਕੋਈ ਬੜੀ ਗੱਲ ਨਹੀਂ ਇਹ।
ਹੂੰ
ਪਤਾ ਲੱਗ ਜਾਣਾ ਵੀ ਕਿਆ ਭਾਅ ਬੀਜਦੀ ਆ।
ਹੂੰ
ਹੋ ਜਾਵੇ ਤਾਂ ਵਧੀਆ ਯਾਰ। ਬਾਕੀ ਇੱਧਰ ਤੇ ਭਾਈ ਨੇਤਰ ਖੜ ਗਿਆ।
ਨੇਤਰ ਬਾਈ
ਨੇਤਰ ਖੜ ਗਿਆ ਹੈ।
ਨੇਤਰ ਨੂੰ ਭਾਈ ਸਾਰਿਆਂ ਨੇ ਕਿਹਾ ਵੀ ਖੜ ਜਾ, ਨੇਤਰ ਖੜ ਗਿਆ ਭਾਈ। ਫਿਰ
ਹੂੰ
ਉਹ ਸੰਮਤੀ ਨੂੰ ਕਹਿੰਦਾ ਭਾਈ ਇੱਧਰ ਸੰਸ ਤੇਰੇ ਸੰਮਤੀ ਕਰ ਲੈਂਦੇ ਸੀ ਇਕੱਠੇ ਹੋ ਕੇ ਮੁੰਡਿਆਂ ਨੇ,
ਹਾਂਜੀ ਚਾਚਾ ਜੀ। ਮੋਟਰ ਬੈਠੇ ਇੱਧਰ
ਠੀਕ ਆ।
ਫਿਰ ਸੰਮਤੀ ਹੋਈ ਨਹੀਂ ਹੈਗੀ।
ਕਰਮਜੀਤ ਵਾਲੀ ਪਰ
ਫਿਰ ਹੁਣ ਵੋਟਾਂ ਵੀ ਖੜੂਗਾ ਖੜੂਗਾ ਹੀ ਅਗਲਾ,
ਹੂੰ ਖੜੂਗਾ ਹੀ ਫਿਰ ਬਾਈ।
ਨਵੀਂ ਕਿਆ ਹੋ ਗਿਆ?
ਹੁਣ ਉਹਦੇ ਪਿੱਛੇ ਹਟਣਾ।
ਹਾਂ
ਬਾਕੀ ਹੋਰ ਕੈਂਡੀਡੇਟ ਦੇਖਦੇ ਭਾਈ ਵੀ ਨੇਤਰ ਖੜਾ ਏ,
ਆ ਜਾ ਔਰ ਇਹਨੂੰ ਚੱਲਦੇ ਆ।
ਨੇਤਰ ਤਾਂ ਖੜਾ ਹੁਣ,
ਨੇਤਰ ਖੜਾ।
ਪੰਜ ਮਿੰਟ ਦੇ ਦੇ ਦਸ ਮੈਨੂੰ ਬਸ ਆ ਗਿਆ।
ਆ ਤਾਂ ਹੈਗੇ ਪੰਜ ਸੱਤ ਦਿਨ, ਚੱਲ ਸਕਦਾ ਸਮਝਦਾਰ ਗੱਲ ਕੋਈ ਹੋਰ।
ਪੰਜ ਸੱਤ ਕਿੱਥੇ ਜੱਜ
ਹੈਂ
ਉਹ ਕਹਿ ਦੇ ਨੂੰ ਤੇ
ਚਾਰ ਚਾਰ ਨੂੰ ਆਖਰੀ,
ਸਾਈਕਲ ਪਰੇ।
ਹੈ ਚਾਰ ਚਾਰ ਤਰੀਕ ਕਾਇ ਹੋ ਗਈ
ਚਾਰ ਨੂੰ।
ਹਾਂ ਹੋਰ ਕਾ ਪਰ ਮੈਂ
ਅੱਜ?
ਅੱਜ ਤੀਹ, ਉਨੱਤੀ ਕਿ ਤੀਹ ਅੱਜ
ਅੱਜ ਉਨੱਤੀ ਹੈ,
ਮੈਂ ਤੀਹ ਲਾ ਲਾ, ਚਾਰ ਦਿਨ ਰਹਿ ਗਏ,
ਉਨੱਤੀ ਹੋਆ ਮੰਮੀ ਅੱਜ,
ਹੂੰ ਗੱਡੀ ਲਿਆਂਦੀ,
ਚਾਰ ਦਿਨ ਰਹਿ ਗਏ।
ਚਾਰ ਪੰਜ ਦਿਨ ਹੋ ਗਏ।
ਪਾਲਟੀ ਹੋ ਗਈ। ਹਾਂ ਗ੍ਰਾਂਟ ਮਿਲਣੇ ਤੇ ਪਹਿਲਾਂ ਹੀ ਲਾਤੀ।
ਆਹ ਵਧਾਈਆਂ ਭਾਈ, ਵਧਾਈਆਂ ਜੀ, ਸਤਿ ਸ੍ਰੀ ਅਕਾਲ ਜੀ।
ਪੰਮਾ ਬਾਈ, ਬਾਕੀ ਪੰਮੇ ਨੇ ਵੀ ਇਸ ਵਾਰ ਇਦਾਂ ਹੀ ਆ ਬਾਈ ਫਿਰ
ਕਾਰਡ ਚਲਾਉਣਾ ਦਾ, ਕਾਰਡ ਚਲਾਉਣਾ ਤਾਂ ਕਹਿੰਦਾ ਕਾਰਡ
ਇਹ ਵੀ ਕਿਸ਼ਤਾਂ ਪਰ
ਯਾਰ।
ਚਲਾਇਆ।
ਯਾਰ ਲੋਕਾਂ ਦੇ ਕ੍ਰੈਡਿਟ ਕਾਰਡ ਮੰਗਿਆ ਤਾਂ ਨਹੀਂ ਦਿੰਦੇ, ਆਪਣੀ ਬਣਾ ਪੈਣਾ ਹੁਣ।
ਚਲ ਐਂ ਕਰ ਫਿਰ ਹੁਣ ਤੈਨੂੰ ਸਭ ਪਤਾ ਏ, ਇੱਕ ਵਾਰੀ ਸੱਚੇ ਮੰਨ ਕੇ ਦੱਸ ਦੇ ਵੀ ਮੈਂ ਝੂਠ ਬੋਲਦਾ ਕਿ ਕਿਆ ਬੋਲਦਾ ਤੈਨੂੰ।
ਮੈਂ ਆਹ ਗੱਲ ਨਹੀਂ ਕਰਦਾ, ਪਿਛਲੀ ਗੱਲ ਕਰਦਾ ਮੈਂ, ਪਿਛਲੀ ਗੱਲ
ਅਸੀਂ ਗੇੜਾ ਨਹੀਂ ਪੈਣ ਦਿੱਤਾ, ਪੁੱਛ ਲੈ।
ਹਾਂ ਪਿਛਲੇ ਟਾਈਮ ਠੀਕ ਆ,
ਉਹ ਪਿਛਲੀ ਗੱਲ ਕਰਦਾ, ਪਿਛਲੀ ਗੱਲ ਆਹ ਗੱਲ ਨਹੀਂ ਕਰਦਾ ਮੈਂ।
ਉਹ ਪਿਛਲੀ ਗੱਲ ਪਤਾ, ਆਹ ਗੱਲ ਤੈਨੂੰ
ਨਾ
ਉਹ ਬਾਈ ਤੂੰ ਐਂ ਦੇਖ,
ਪਤਾ ਨਾ ਸੱਚ,
ਆਦਾ ਮੈਂ ਠੀਕ ਹੈ, ਤੇਰੇ ਸਹਿਮਤ ਆ ਨਾ।
ਯਾਰੀ ਦੋਸਤੀ ਦੀ ਗੱਲ ਕਰਦਾ ਮੈਂ, ਠੀਕ ਆ?
ਪਿਛਲੀ ਹੱਥ ਪਿਛਲੇ ਦਾ ਕੀ ਹੋ ਗਿਆ ਤਾਂ
ਉਹ ਬੰਦਾ ਖੜਨੇ ਵਾਲਾ ਹੋਵੇ।
ਉਹ ਮੇਰੀ ਗਲਤੀ ਆ। ਉਹ ਦੋ ਸਾਲ ਪਹਿਲਾਂ ਸੁਣ ਤਾਂ ਲੈ, ਪਹਿਲਾਂ ਮੇਰੀ ਸੁਣ, ਉਹ ਦੋ ਸਾਲ ਪਹਿਲਾਂ ਦੀ ਗੱਲ ਆ, ਉਹ ਮੇਰੀ ਗਲਤੀ, ਚੱਲ ਇਹਨੂੰ ਕਹਿਦਾ ਮੈਂ ਭਾਈ ਮੈਂ ਇਹਨੂੰ ਕ੍ਰੈਡਿਟ ਕਾਰਡ ਨਹੀਂ ਦਿੱਤਾ, ਉਹ ਮੈਂ ਮਾਫੀ ਮੰਗਦਾ।
ਮੈਂ ਮੇਰੀ ਵੀ ਗੱਲ, ਮੇਰੀ ਵੀ ਸੁਣ ਪਹਿਲਾਂ। ਚੱਲ ਬਈ ਉਹ ਚਲੋ ਮੰਨ ਲੈ, ਮੈਂ
ਉਹ ਮੈਂ ਸ਼ਰੇਆਮ ਪੰਚਾਇਤ ਚ ਮਾਫੀ ਮੰਗਦਾ ਜੀ ਤੁਹਾਤੋਂ, ਮੈਨੂੰ ਮਾਫ ਕਰ ਦਿਓ ਜੀ।
ਮੇਰੀ ਵੀ ਸੁਣ ਲੈ। ਮੈਨੂੰ ਤਾਂ ਪਤਾ ਵੀ ਨਹੀਂ ਤਾਂ ਵੀ ਇਹਨੇ ਲੋਨ ਆਪਣੇ ਉਹਦੇ ਪਰ ਕਰਾ ਕੇ ਸਾਈਕਲ ਚਕਾ ਚੱਕ ਵੀ ਲਿਆ।
ਬਾਬਰ ਅੱਕ ਪਿਆ ਚ ਬਣੀ ਵੀ ਅੱਕ ਪਿਆ ਮੁੜ ਕੇ
ਮੈਂ ਤਾਂ ਪੈਸੇ ਲੈ ਕੇ ਗਿਆ ਵਾ ਤਾਂ ਕੈਸ਼ ਕੋਲ।
ਹੁਣ ਤੈਨੂੰ ਆਫਰ ਦਿੱਤੀ ਨਹੀਂ ਬਾਈ, ਤੈਨੂੰ ਕਿਹਾ ਵੀ ਕੋਈ ਨਹੀਂ ਰੁਕ ਜਾ ਥੋੜਾ ਜਿਹਾ ਚਿਰ।
ਆ। ਹੁਣ ਤਾਂ ਕੀ ਕਰਨਾ ਫਿਰ,
ਉਹ ਲਾਈਟ ਤੋੜਤੀ ਦੇਖ ਲੈ ਮੇਰੀ
ਓਏ ਪਤਾ ਹੈ
ਕਿੱਥੇ
ਪਿੱਛੇ ਲਾਈਟ ਆ ਚਮੱਕੇ ਵਾਲੀ ਆ ਇਹ।
ਇੱਥੇ ਲਾਈਟ ਹੈ, ਲਾਈਟ ਆ ਬਗਲ ਪਿੱਛੇ ਚਮਕ ਵਾਲੀ ਲਾਈਟ ਆ ਪਿੱਛੇ। ਆਇਓ ਮੈਂ ਕਿਆ ਹੈ ਸਭ
ਬਟਨ ਨਾ ਬਾਲਣੀ ਪੈਂਦੀ ਐ
ਆ ਵਧੀਆ ਕਰਿਆ ਜਿਹੜਾ ਤੂੰ ਸਿੰਪਲ ਲਿਆ ਆ ਗੇਰਾਂ ਵਾਲੇ ਨਾਲ,
ਬੰਮੇ ਨਾ ਨਾ ਫੇਰ ਵਾਲਾ ਦਾ ਜ਼ੋਰ ਬਹੁਤ
ਮੈਂ ਲੈ ਕੀ ਨਾਲ ਦਾ ਮੈਂ ਕਿਆ ਲਿਆਉਣਾ।
ਉਹ ਨਹੀਂ,
ਹੁੰਦਾ ਯਾਰ। ਆਹ ਠੀਕ ਵਧੀਆ ਆ, ਰੈਲਾ ਬਹੁਤ ਹੈ ਬੰਮੇ।
ਜ਼ੋਰ ਦਾ ਨਹੀਂ, ਉਹ ਉਹੀ ਛੇ ਕੁ ਮਹੀਨੇ ਬਾਅਦ ਉਹ ਖੜ ਜਾਂਦਾ।
ਉਹ ਇਹਦਾ
ਨਾ ਨਾ ਸਿੰਪਲ
ਆਹੋ ਰਿਪੇਅਰ ਜ਼ਿਆਦਾ ਉਹਦੀ, ਹੁਣ ਦੂਏ ਸਾਈਕਲ ਬਣੇ ਦੀ ਹੈ ਨਹੀਂ ਜਮੀ, ਉਹ
ਇਹਨੂੰ ਜਿੱਥੇ ਮਰਜ਼ੀ ਲਿਆ, ਠੀਕ ਹੈ ਸਾਈਕਲ ਇਹ।
ਹਾਂ ਇਹ ਸਿੰਪਲ ਸਾਈਕਲ ਆ ਦੂਆ, ਬਸ ਆਏ ਵੀ ਇਹਨੂੰ ਡਿਸਕ ਡੁਸਕ ਆ ਗਏ, ਇੰਨੇ ਵਿੱਚ ਦੇ ਛੇ ਹਜ਼ਾਰ ਵੱਧ ਗਿਆ।
ਦੂਏ ਨਾਲ ਵੀ ਘੱਟ ਹੈ ਇਹਦੀ। ਹਾਂ
ਜਦ ਪਹਿਲਾਂ ਤਾਂ ਟਾਈਮ
ਬ੍ਰੇਕ ਹੀ ਬੜਾ ਹੁੰਦਾ ਹੈ।
ਉਹ ਫਿਰ ਡਿਸਕ ਬ੍ਰੇਕਾਂ ਆ ਗਈਆਂ।
ਓ ਜਦ ਪਹਿਲਾਂ ਤਾਂ ਰੋਈ ਜਾਂਦੇ ਤੇ ਬਾਪੂ ਸਾਈਕਲ ਦਵਾ ਦੇ,
ਹੂੰ
ਦੇਖ ਲੈ,
ਐਂ ਕਰ ਲੈ ਸਾਈਕਲ ਹੀ ਜਿਹਨੂੰ ਰੋਈ ਜਾਣਾ ਉਹ ਦਵਾ ਦੇ ਦਵਾ ਦੇ।
ਸਾਨੂੰ ਮਿਲਿਆ ਹੀ ਨਹੀਂ ਨਵਾਂ ਸਾਈਕਲ।
ਆਹ ਸਾਲਾ ਗੇੜਾ ਨਹੀਂ ਪਿਆ, ਲਿਆ ਕੇ ਖੜਾ ਲਿਆ ਉਰੇ।
ਲੈ ਉਹ ਤਾਂ ਗੱਗੇ ਨੇ ਕਾਰ ਚਲਾਉਣਾ ਤਾਂ ਤਾਂ ਲੈ ਲਿਆ ਤੈਂ ਤੈਂ ਗੱਗੇ ਨੇ ਕਾਰ ਚਲਾਉਣਾ ਕਾਰ ਚਲਾਉਣਾ ਤਾਂ ਇਹਦਾ ਤਾਂ ਮੈਂ ਕੈਸ਼ ਲਈ ਗਿਆ ਤਾਂ।
ਕਿਵੇਂ ਨਾ ਇਹਦਾ ਮੈਂ ਕੈਸ਼ ਵੀ ਲੈ ਕੇ ਗਿਆ ਵਾ ਤਾ,
ਨਾ ਇਹ ਆ
ਆਏ ਨਹੀਂ ਲੱਭਦਾ ਇੰਨਾ ਕਾ ਮਹਾਰਾਜ ਨੇ ਮਿਹਰ ਕਰੀ ਹੋਈ ਆ।
ਕਾਰਡ ਤਾਂ ਚਾਹੀਦਾ, ਕਾਰਡ ਦਾ ਨਜ਼ਾਰਾ
ਹਾਂ
ਉਹ ਕਹਾਂ ਨੂੰ ਕੰਮ ਆਊਗਾ ਇਹ ਵੀ ਦੇਖ ਤੂੰ, ਕੋਈ ਸੌ ਚੀਜ਼ ਲੈਣੀ ਪੈਂਦੀ ਆ ਆਪਣਾ, ਠੀਕ ਆ,
ਬਹੁਤ ਨਜ਼ਾਰਾ ਉਹਦਾ ਤਾਂ।
ਚੱਕ ਲਿਆ ਆਪਣਾ ਜਦੇ।
ਕੈਸ਼ ਨਹੀਂ ਹੁੰਦਾ ਕੋਲ ਬੰਦੇ ਦੇ, ਆ ਕਾਰਡ ਲੈ ਲੈ ਆਪਣਾ, ਕਿਸ਼ਤ ਕਰ ਲੈ।
ਹਾਂ ਲਿਆ ਬਾਈ ਬਸ
ਆਹੋ ਜੇ ਸਹੀ ਚੱਲਿਆ ਪਿਆ ਕਾਟਾ ਦਾ ਇਹੀ ਹੁੰਦਾ ਨਾ ਵੀ ਬੰਦੇ ਨੇ ਸਹੀ ਕਿਸ਼ਤ ਲਾਈਆਂ ਵੀ ਆ।
ਹੈਂ ਲੈ ਤਿੰਨ ਸਾਲ ਦਾ ਰਿਕਾਰਡ ਪਿਆ, ਚਾਰ ਦਾ, ਤਿੰਨ ਦਾ ਆਨਲਾਈਨ ਸ਼ੋਅ ਹੁੰਦਾ, ਪੁਰਾਣਾ ਜਿੰਨਾ ਮਰਜ਼ੀ ਕੱਢ ਲੈ।
ਅੱਛਾ ਫਿਰ ਉਹ ਜਿੰਨ ਹਾਂ ਅੱਛਾ ਜੀ ਵੀ ਠੀਕ ਆ ਬੰਦਾ ਇਹ ਬੰਦਾ ਵੀ ਉਹ ਦੱਸਦਾ ਹੈ ਜੀ ਠੀਕ ਚੱਲ ਰਿਹਾ ਬੰਦਾ ਇਹ।
ਜੇ ਤੂੰ ਤੈਂ ਇੱਕ ਇੱਕ ਕਿਸ਼ਤ ਵੀ ਤੋੜਤੀ,
ਉਹ ਗੱਡੇ ਦੀ ਕਿਸ਼ਤ ਜਾਂਦੀ ਮੇਰੀ, ਉਹਨਾਂ ਆਪੇ ਚੱਕ ਲਿਆ ਵੀ ਠੀਕ ਆ, ਵੀ ਰੈਗੂਲਰ ਜਾ ਰਹੀ ਕਿਸ਼ਤ ਆ, ਬਣ ਗਈ ਜਿਹਦੇ ਉਹਤੇ ਕੱਟ ਹੀ ਜਾਣੀ ਜਿਹਦੇ।
ਤੈਂ ਇੱਕ ਕਿਸ਼ਤ ਵੀ ਤੋੜਤੀ, ਉੱਥੇ ਕਾਟੀ ਆ ਜਾਣੀ।
ਜੇ ਇੱਥੇ ਨੂੰ ਤੋੜੀ ਹੈ।
ਹਾਂ, ਸਭ ਕੁ ਆਨਲਾਈਨ ਚੱਲਦਾ,
ਸਭ ਕੁਝ ਆਨਲਾਈਨ।
ਅੱਛਾ ਜੀ
ਇੱਕ ਲਿਮਟ ਦੀ ਵੀ ਤਾਂ ਵਿਆਜ ਦੀ ਉੱਥੇ ਤੋੜਤੀ, ਨਵੀਂ ਪੁਰਾਣੀ ਨਹੀਂ ਕਰੀ, ਉੱਥੇ ਵੀ ਆ ਜਾਣੀ।
ਹਾਂ ਹਾਂ ਉੱਥੇ ਵੀ ਗਾਡੀ ਆ ਜਾਣੀ
ਆ ਪਿੰਡ ਵਾਲੀ ਇੱਕ ਦੀਵਾਰੀ ਨਹੀਂ ਕਰੀ, ਉੱਥੇ ਵੀ ਗਾੜੀ ਆ ਜਾਣੀ।
ਆ। ਉਹ ਅੱਗੇ ਪਿੱਛੇ ਵੀ ਬੇਸ਼ੱਕ ਹੋ ਜਵੇ ਥੋੜਾ ਚਿਰ
ਬਾ ਬਾਈ ਮੈਂ
ਅੱਗੇ ਪਿੱਛੇ ਡਿਲੇ ਨਹੀਂ ਹੋਣੀ ਚਾਹੀਦੀ।
ਡਿਲੇ ਆਂਦਾ ਫਿਰ ਫਿਰ ਜੇ ਕਾਟੀ ਨਹੀਂ ਆਊ, ਜੇ ਡਿਲੇ ਹੋ ਗਈ ਫਿਰ ਉੱਤੇ ਪੀਲਾ ਨਿਸ਼ਾਨ ਆਉਂਦਾ, ਪੀਲਾ ਨਿਸ਼ਾਨ ਆ ਇਹ, ਇਹ ਡਿਲੇ ਆ ਇਹ।
ਯਾਰ ਜਿਵੇਂ ਆਪਾਂ ਇੱਕ ਸਾਲ ਨਾ ਤਾਰੀਏ
ਯਾਨੀ ਟਾਈਮ ਤੇ ਪਹਿਲਾਂ ਤਾਰਨੀ ਆ ਇਹ, ਟਾਈਮ ਤੇ ਪਹਿਲਾਂ।
ਹਾਂ ਇੱਕ ਸਾਲ ਤਾਂ ਨਾ। ਹਾਂ ਜਿਹੜਾ ਤੀਹ ਉਧਰ ਤੀਹ ਜੂਨ ਆ, ਜੇ ਤੀਹ ਉਧਰ ਤੀਹ ਦਸੰਬਰ ਆ, ਇਕੱਤੀ, ਜੇ ਇਕੱਤੀ ਦਸੰਬਰ ਦੇ ਬਾਅਦ ਜਨਵਰੀ ਚ ਤਾਰੀ ਤੋਂ ਲਾ ਲੈਣਾ ਜਾਣੀ ਵੀ ਇਹ ਲੇਟ ਹੋ ਗਿਆ, ਡਿਫਾਲਟਰ ਆ ਬੰਦਾ।
ਹਾਂ ਉਹ ਤਾਂ ਪਹਿਲਾਂ ਤਾਰਨੀ ਹੈ। ਹੂੰ ਡਿਫਾਲਟਰ ਹੈ ਬੰਦਾ ਥੋੜਾ ਜਿਹਾ ਇਹ ਵੀ ਥੋੜਾ ਜਿਹਾ ਫਰਕ ਇਹਦਾ।
ਫਿਰ ਅਸੀਂ ਤਾਂ ਇੱਕ ਵਾਰੇ ਤਾਰਦੇ ਆ।
ਆ ਦੋ ਵਾਰੀ ਉਤਰਦੀ ਆ ਉਰੇ,
ਇਹ ਤਾਂ ਉਤਰਦੀ ਆ ਬਾਈ, ਇਹ ਤਾਂ ਬਾਈ ਤਾਰਦੇ ਅਸੀਂ, ਇਹ ਤਾਂ ਤਾਰਦੇ।
ਆਹ ਤਾਂ ਆਹੋ ਇਹ ਤਾਂ ਦੋ ਵਾਰੀ ਉਤਰਨੀ ਪਹਿਲਾਂ, ਇਹ ਤਾਂ ਦੋ ਵਾਰੀ ਉਤਰਦੀ, ਉਦੋਂ ਤਾਂ ਇੱਕ ਵਾਰੀ ਉਤਰਦੀ ਹੈ।
ਚੱਲ ਮਹਾਰਾਜ ਦੀ ਇੰਨੀ ਕੁ ਕਿਰਪਾ ਹੈ ਵੀ ਕਿਤੇ
ਉਹ ਇੱਕ ਵਾਰੀ ਚਲੀ ਜਾਂਦੀ ਆ।
ਹੂੰ
ਆਪਾਂ ਡਿਫਾਲਟਰ ਵਾਲਾ ਕੰਮ ਨਹੀਂ ਹੈਗਾ।
ਉਹ ਤਾਂ ਜੇ ਨਾ ਵੀ ਤਾਰ ਤੂੰ ਤਾਂ ਵਿਆਜ ਤਾਰੀ ਆ,
ਇਹ ਫੋਟੋ ਵੀ ਲਾ ਦਿੰਦੇ ਆ,
ਆਹੋ
ਉਹ ਦੂਈ ਨਹੀਂ ਨਾ ਹੈਗੀ।
ਇਹ ਫੋਟੋ ਵੀ ਲਾ ਦਿੰਦੇ ਬੈਂਕਾਂ ਵਾਲੇ।
ਇਹ ਇਹੀ ਚੀਜ਼ ਦੇਖਦੇ ਆ ਉਹ।
ਸਭ ਕੋ ਕਰਦੇ ਆ।
ਹਾਂ ਵੀ ਬੰਦਾ ਡਿਫਾਲਟਰ ਹੈ, ਫੋਟੋ ਵੀ ਲੱਗ ਜਾਂਦੀ ਹੈ।
ਨਹੀਂ ਨਹੀਂ ਫੋਟੋ ਨਹੀਂ, ਬੈਂਕ ਵਾਲਿਆਂ ਨੇ ਤੇਰਾ ਸਿਵਲ ਸਕੋਰ ਦੇਖਣਾ, ਕ੍ਰੈਡਿਟ ਕਾਰਡ ਕਹਿੰਦਾ ਕੱਢ ਕੇ ਤੇਰਾ ਆਹ ਵੀ ਤੈਨੂੰ ਲੋਨ ਦੇਣਾ ਕਿ ਨਹੀਂ ਦੇਣਾ, ਉਹਨੇ ਜਦੇ ਦੱਸ ਦੇਣਾ ਤੈਨੂੰ ਦੋ ਮਿੰਟ 'ਚ।
ਹੂੰ ਉਹ ਮੇਰਾ ਬਣੇ ਮੇਰਾ ਟਰੈਕਟਰ ਦਾ ਮੇਰਾ ਲੋਨ ਮੇਰੇ ਨਾਂ ਪਰੇ ਹੋਇਆ ਹੋਇਆ।
ਤੈਨੂੰ ਦੋ ਮਿੰਟ ਲਾਉਣੇ ਉਹਨਾਂ ਨੇ।
ਹਾਂ ਜਦੇ ਉਹਨੇ ਕਰਤਾ ਗੇੜਾ ਨਹੀਂ ਪੈਣ ਦਿੱਤਾ ਹਨਾ ਅੱਗੇ ਉਹ ਕਹਿੰਦਾ ਤੇਰਾ ਲੋਨ ਹੀ ਨਹੀਂ ਹੋਇਆ ਪਾਸ,
ਉਹਨੇ ਕਹਿਣਾ ਬਾਈ ਹਾਂ ਨਹੀਂ ਜਾ,
ਹੂੰ
ਉਹ ਤੇਰਾ ਪਾਸ ਹੀ ਕਿਹਾ ਤੇਰੇ ਪਰ ਕਦੇ ਲੋਨ ਹੀ ਨਹੀਂ ਕਰਾਇਆ, ਕਹਿੰਦਾ ਤੂੰ ਤਾਂ ਨਵਾਂ ਸਕੋ ਉਹ ਹੈ।
ਹੂੰ
ਜਦੇ ਛੁੱਟੀ ਨਹੀਂ ਜੇ ਗਲਤ ਹੋ ਗਿਆ।
ਹੂੰ ਬਾ ਹੁਣ ਆਪਾਂ ਨੇ ਕਿਸ਼ਤਾਂ ਤਾਰੀ ਜਾਣੀਆਂ ਟਾਈਮ ਨਾਲ ਆਪਣੀਆਂ, ਰੱਬ ਸੁੱਖ ਰੱਖੇ।
ਨਾ ਨਾ ਬਹੁਤ ਜ਼ਰੂਰੀ ਬਾਈ ਇਹ
ਉਹ ਚਾਹੀਦਾ ਵੀ ਜ਼ਰੂਰ ਤਾਰਨੀ ਵੀ ਚਾਹੀਦੀ ਹੈ, ਜ਼ਰੂਰੀ ਕਿ ਟਾਈਮ ਨਾਲ ਤਾਰੋ ਬਸ।
ਕਾਹ ਨੂੰ ਚੀਜ਼ ਲੈਣੀ ਆ ਬਾਈ, ਲਓ ਜੀ, ਉਹ ਜੇ ਤੁਹਾਨੂੰ ਲੱਗਦਾ ਵੀ ਤੂੰ ਪੈਸੇ ਤਾਰ ਦੂੰਗਾ।
ਲੈਣੀ ਆ ਚੀਜ਼ ਨਾਲ ਨਾਲ
ਸਹੂਲਤ ਤਾਂ ਵਧੀਆ ਜੇ ਆਪਾਂ ਦੇਖਿਆ ਜਾਵੇ, ਆਪਣੇ ਕੋਲ ਖੜੇ ਪੈ ਪੈਸੇ ਕਿਹਦੇ ਕੋਲ ਹੁੰਦੇ ਖੜੇ ਟਾਈਮ ਯਾਰ ਇੰਨੇ।
ਸਹੂਲਤਾਂ ਸਭ ਵਧੀਆ ਹੁੰਦੀਆਂ।
ਚਲਾਉਣੇ ਪਰ ਡਿਪੈਂਡ ਆ ਤੇਰੇ ਇਹ ਸਹੂਲਤ।
ਹਾਂ ਉਹ ਤਾਂ ਹੈ ਉਹ।
ਤੈਨੂੰ ਦੱਸਿਆ ਤਾਂ ਹੈਗਾ ਇੰਨੀ ਵਧੀਆ ਕੋਈ ਅੰਤ ਹੀ ਨਹੀਂ।
ਹੂੰ
ਹਾਂ
ਅੱਜ ਦੀ ਘੜੀ ਤੈਨੂੰ ਕੋਈ ਦੋ ਲੱਖ ਰੁਪਈਆ ਦੇ ਦੇਵੇ, ਪੰਤਾਲੀ ਦਿਨ ਬਾਅਦ ਤਾਂ ਮੋੜਨੇ ਆ ਥੋੜਾ
ਹੂੰ ਉਹ ਤਾਂ ਹੈ ਉਹ ਹੈ।
ਦੇ ਦੂੰਗਾ ਤੈਨੂੰ ਕੋਈ ਪੰਤਾਲੀ ਦਿਨ ਰਿਸ਼ਤੇਦਾਰ ਲੱਖ ਦੋ ਲੱਖ
ਨਹੀਂ ਨਹੀਂ
ਆ ਕਾ ਦਾਤੀ ਆ ਮਨਦੀਪ ਰੱਖ ਕੇ ਗਿਆ ਉਰੇ
ਰੁਪਈਆ
ਯਾਰੀ ਦੋਸਤੀ 'ਚ ਬੰਦਾ ਦੇ ਦਿੰਦਾ।
ਕੱਖ ਵੱਢ ਲਿਆ ਉਹ।
ਐਂ ਤਾਂ ਤਾਂ ਮੈਨੂੰ ਦਿੱਤੇ ਹੋਏ ਆ,
ਲੈ ਰੱਖ ਵੱਢ ਕੇ ਲੈ ਗਿਆ।
ਅੱਛਾ
ਐਂ ਤਾਂ ਤਾਂ ਮੈਨੂੰ ਦਿੱਤਾ ਹੋਇਆ ਲੱਖ ਰੁਪਈਆ, ਉਈਓ ਨਾ ਗਣਾਈ ਜਾ।
ਅੱਗੇ ਮਾਰੀ ਦੇ ਸਾਲੇ ਤੈਨੂੰ ਲਾ ਕੇ
ਪੰਤਾਲੀ ਦਿਨ ਦਿਖਾਉਂਦਾ ਬਾਈ ਇਹ, ਲੰਘ ਗਏ ਪੰਤਾਲੀ ਗਏ ਭਾਈ।
ਇਹ ਗਣਾਉਂਦਾ ਬਾਈ ਇਹ ਬੁਆ ਘੁਮਾ ਲਿਆ।
ਮੈਂ ਸਾਈਕਲ ਲੈ ਕੇ ਚੱਲਿਆ, ਸਕੂਟਰੀ ਲਿਆਈ ਤੂੰ।
ਸਾਈਕਲ ਲੈ ਜਾ ਲੈ ਜਾ ਯਾਰ, ਥੋੜਾ ਮੁੱਕਿਆ ਕੰਮ, ਸਾਈਕਲ ਲੈ ਜਾ ਤੂੰ। ਹਿਸਾਬ ਦਾ ਬਰਾਬਰ, ਹਿਸਾਬ ਦਾ ਬਰਾਬਰ।
ਮਾਰ ਲੀਕ ਲਾ ਲੈ, ਲੀਕ ਮਾਰ ਦੇ ਕੇ ਤੂੰ ਹੀ ਮਾਰ ਦੇ ਲੀਕ ਹੁਣ।
ਉਹ ਨਹੀਂ ਯਾਰੀ ਦੋਸਤੀ ਪਰਖ ਹੋ ਜਾਂਦੀ ਬੰਦੇ ਦਾ ਪਤਾ। ਮੈਂ ਇਹਨੂੰ ਮਾੜਾ ਨਹੀਂ ਕਹਿ ਸਕਦਾ ਬਾਈ, ਮੇਰੇ ਨਾਲ ਖੜਿਆ ਇਹ।
ਭੱਜਿਆ ਕਿੱਥੇ ਬਣਾ ਇਹਦਾ ਦੱਸ ਦੇ।
ਨਹੀਂ ਭੱਜਿਆ ਤਾਂ ਹੈ ਨਹੀਂ।
ਹਾਂ, ਗਾਲਾਂ ਕੱਢੀ ਜਾਂਦਾ ਮੈਨੂੰ।
ਉਹ ਆਹੀ ਹੁੰਦਾ ਜਾਰੀ ਦੋ ਦੇ ਆ, ਪਿਆਰ ਆ ਤੇਰੇ ਨਾਲ ਤਾਂ ਕਿਆ ਹੋ ਗਿਆ, ਤੂੰ ਕੱਢ ਲੈ।
ਲੈ ਗੱਲਾਂ ਸੁਣ ਲੈ,
ਹੈਂ
ਹੂੰ।
ਮੈਂ ਗੱਲਾਂ ਸੁਣ ਲੈ ਇਹਦੀਆਂ।
ਆ ਸਪੈਸ਼ਲ ਲੈ ਕੇ ਆਇਆ ਆ ਬੋਤਲ ਦੇਖ ਲੈ।
ਆਹ ਸਪੈਸ਼ਲ ਲਿਆ
ਹਾਂ, ਪਤਾ ਨਹੀਂ ਪਾਣੀ ਪੀਣਾ ਚਾਰ ਤੋਂ
ਲੈ ਵੀ ਕੈਨੇਡਾ ਦੀ ਆ ਭਾਈ, ਓਨਟਾਰੀਓ।
ਸਾਈਕਲ ਹੀ ਬਾਹਰ ਲਈਏ ਇਹ।
ਨਾ। ਬੰਦਾ ਵੀ ਯਾਰ ਵਿਚਾਰਾ ਸਾਊ ਆ ਜਿਹਤੇ ਲੈ ਕੇ ਆਇਆ ਸਾਈਕਲ ਹੈ ਨਾ ਜੇ ਕੱਗੇ
ਕਿਹੜੇ ਤੇ ਲੈ ਗਏ? ਬਰੰਡੇ
ਹਾਂ
ਸਾਊ ਆ ਮੁੰਡਾ।
ਵਾਲੇ ਤੇ?
ਹਾਂ,
ਹਾਂ,
ਬਰੰਡੇ ਵਾਲੇ ਕੇ ਲਾਗ ਲੈ ਗਏ?
ਇਹਨਾਂ ਦਾ ਇਹਨਾਂ ਦਾ ਜਿਹੜਾ ਬਾਈ ਇਹਨਾਂ ਦਾ ਹੈ ਨਾ
ਔਰਲੇ ਪਾਸੇ ਲਿਆਏ ਹੋਣੇ,
ਮੋਰਿੰਡੇ ਵਾਲਿਆਂ ਤੇ ਪਹਿਲੀ ਦੁਕਾਨ ਹੈ।
ਮੋਰਿੰਡੇ ਪਰਲੇ ਵਾਲਿਆਂ ਤੇ ਲਿਆ ਮੈਨੂੰ ਆ ਜਿਹੜਾ
ਪਰਲੇ ਪਰਲੇ
ਔਰਲੇ ਪਾਸੇ
ਉਰਲਾ ਉਹਨਾਂ ਦਾ ਹੀ
ਠੀਕ ਆ।
ਮੋਰਿੰਡੇ ਵਾਲਿਆਂ ਦੀ ਉਹ ਆ। ਹਾਂ, ਉਹ ਵੀ ਉਹਨਾਂ ਦੀ ਆ।
ਸ਼ੋਰੂਮ ਹੈ ਬਾਈ ਇਹ ਵੀ ਉਰਲਾ ਵੀ। ਹਾਂ, ਉਹ ਰਿਸ਼ਤੇਦਾਰ ਆ ਉਹਨਾਂ ਦਾ, ਕਾਲੇ ਇਹਨਾਂ ਦੇ ਪ੍ਰਾਹੁਣੇ ਦਾ ਇਹ ਮੁੰਡਾ।
ਅੱਛਾ।
ਹਾਂ, ਕਾਲਾ ਕਹਿੰਦਾ, ਉਹ ਪ੍ਰਾਹੁਣਾ ਕਹਿੰਦਾ ਤੁਸੀਂ ਜਾਓ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਲਿਆਓ ਜਾ ਕੇ। ਅੜਿਆ ਵੀ ਨਹੀਂ ਵਿਚਾਰਾ, ਆਪਾਂ ਐਵੇਂ ਕਹੀਏ, ਕਹਿੰਦਾ ਕੋਈ ਗੱਲ ਨਹੀਂ ਬਾਈ।
ਨਾ
ਆਣਾ ਇਹ ਚ ਹੈਗਾ ਗਿਆਰਾਂ ਹਜ਼ਾਰ ਦਾ।
ਕੰਪਨੀ
ਲੁਧਿਆਣੇ ਜਾ ਕੇ ਦੇਖ ਲਈ ਉੱਥੇ,
ਉਹ ਗਿਆਰਾਂ ਦਾ ਕੰਮ ਦਸ ਦਸ ਹਜ਼ਾਰ ਦਾ ਪਿਆ, ਗਿਆਰਾਂ ਗੁਣਾ ਕਰੀਓ
ਕੰਪਨੀ ਆ ਬਾਈ ਇਹ,
ਕੰਪਨੀ।
ਕੰਪਨੀ ਆ ਇਹ, ਬਾਹਰਲੀ ਕੰਪਨੀ ਆ ਇਹ।
ਉਹ ਲੁਧਿਆਣੇ ਸਭ ਬਣਦੀਆਂ, ਬਾਹਰਲੀ ਕੰਪਨੀ ਅਮਰੀਕਾ ਕੈਨੇਡਾ ਦੀ ਜਿਹੜੀ
ਬਾਈ।
ਇਹ ਨਹੀਂ
ਨਹੀਂ
ਵੀ ਹੈਗੀ।
ਬਣਦੀਆਂ ਜਿਹੜੇ ਅਮਰੀਕਾ ਵਾਲੀਆਂ ਨਾ, ਅਮਰੀਕਾ ਵਾਲੀਆਂ, ਇੱਥੇ ਵਾਲੀਆਂ, ਪੰਜਾਬ ਵਾਲੀਆਂ, ਉਹ ਵੀ ਖੜੀ ਸੀ, ਉਹ ਪੈਂਹਠ ਸੌ ਦੀ ਹੋਤੀ,
ਇਹ ਬਾਈ ਇਹਦੇ ਸਿਰਫ ਟਾਇਰ ਟਾਇਰ ਇੰਡੀਅਨ ਆ। ਪੈਂਹਠ ਪੈਂਹਠ ਸੌ ਨੂੰ, ਪੈਂਹਠ ਸੌ, ਛੇ ਹਜ਼ਾਰ, ਪੈਂਹਠ ਸੌ।
ਉਹ ਛੇ ਹਜ਼ਾਰ ਪੈਂਹਠ ਸੌ ਦੀ।
ਚਲ ਐ ਸਾਨੂੰ ਵੀ ਕਿਆ ਪਤਾ ਬਾਹਰ ਤੇ ਬਣਿਆ ਵਗਣਾ ਕਹਿ ਦਿੱਤਾ, ਠੀਕ ਨਹੀਂ ਗੱਲ।
ਹਾਂ,
ਹਾਂ, ਸਾਨੂੰ ਐ ਵੀ ਸਾਈਕਲ ਵਧੀਆ ਵਾ, ਚਲਾ ਕੇ ਦੇਖ ਲਿਆ ਅਸੀਂ।
ਸਾਈਕਲ ਵਧੀਆ ਹੈ, ਗੱਗੇ ਨਹੀਂ ਪਾਸ ਕਰਿਆ।
ਮੈਂ ਚਲਾ ਕੇ ਦੇਖ ਲਿਆ, ਮੇਰਾ ਭਾਰਤ ਹਾਰ ਗਿਆ, ਸਾਈਕਲ ਚ ਚੰਗਾ ਹੀ ਹੋਊਗਾ ਉਹ।
ਆਹ ਦੇਖ ਕੇ ਨਾ ਕਹੀ ਜਾਓ ਕੈਨੇਡਾ ਵਾਲੀ, ਕੈਨੇਡਾ ਵਾਲੇ ਆ।
ਇਹਦਾ ਯਾਰ ਬਾਅਦ ਚੱਲਤੀ ਆਪ ਅਸੀਂ ਉਹੀ ਗੱਲਾਂ ਕਰੀਆਂ ਤੂੰ।
ਇੰਗਲੈਂਡ ਦੀ, ਇੰਗਲੈਂਡ ਦਾ, ਇੰਗਲੈਂਡ ਸਾਈਕਲ।
ਇਹਦਾ ਕਿਆ ਇਹ ਰਿਲੇ ਆਹ ਯਾਰ ਇੱਕੋ ਇਹ ਹੈਗੀ ਆ ਸਨ ਕ੍ਰੋਸ,
ਉਹ ਕਿਹੜੀ ਕੰਪਨੀ ਹੈ ਗੱਗੇ ਇਹ?
ਉਹ ਤਾਰ ਦੇ ਬੰਮੇ ਕਿਆ ਤਾਰੀ ਜਾਂਦਾ ਮੁੰਡਾ ਮਾੜੇ ਤਾਰ ਦੇ ਸਾਲਿਆਂ ਨੂੰ।
ਸਨ
ਸਨ ਕ੍ਰੋਸ ਸਟicker ਲੱਗਿਆ ਹੋਇਆ, ਉਹ ਬਣਾਉਂਦੀ ਕੰਪਨੀ ਰਿਲੇ, ਕਿਆ ਮੈਂ ਨਾਂ ਭੁੱਲ ਗਿਆ ਉਹਦਾ ਯਾਰ, ਕੋਈ ਆਰ ਤੇ ਨਾਮ ਰਿਲੇ ਲੂ ਜਾਂ ਕੁਛ ਨਾਮ ਹੈ।
ਪਰਲੀ ਸਾਈਡ ਲਿਖਿਆ ਵਾ,
ਦੇਖ ਲੈ ਬੰਮੇ,
ਹੂੰ,
ਪਰਾਂ ਦੇਖੀ ਕਿਆ ਲਿਖਿਆ ਵਾ,
ਰਹਿਲਾ ਬਹੁਤ ਬੰਮੇ ਹੈਗਾ,
ਕਿੱਥੇ ਲਿਖਿਆ ਵਾ?
ਬਹੁਤ ਰੈਲਾ ਸਭ।
ਪਰਾਂ ਲਿਖਿਆ ਵਾ ਨਾ।
ਹਾਲੈਂਡ ਲਿਖਿਆ ਵਾ ਭਾਈ,
ਹਾਲੈਂਡ
ਉਹ ਇਹ ਤਾਂ ਇੰਡੀਆ ਚ ਬਣੇ ਟਾਇਰ ਤਾਂ ਇਹਦੇ। ਇਹਦਾ ਸਟicker ਇਹਦਾ ਸਟicker ਇਹਦਾ ਸਟicker ਲਾਇਆ ਵੇ ਬਾਅਦ ਚ ਯਾਰ।
ਸਟਿੱਕਰ ਲਾਇਆ ਵਾ ਹਾਲੈਂਡ।
ਚਲ ਤੁਸੀਂ ਕੀ ਲੈਣਾ ਹੈ ਬਾਹਰ
ਚੱਲ ਤੂੰ ਕਿਆ ਲੈਣਾ, ਸਾਈਕਲ ਲਿਆਂਦਾ ਬਸ।
ਮੇਰੀ ਗੱਲ ਸੁਣ ਲੈ ਯਾਰ, ਬਾਹਰ ਦੀ ਤਾਂ ਤਾਂ ਮੰਨੂਗਾ ਜੇ ਕਿਤੇ ਮੋਹਰ ਹੋਊ।
ਆ
ਆ ਸਾਰੇ ਸਟਿੱਕਰ ਹੀ ਆ ਇਹ,
ਹੂੰ
ਨਾ, ਆਹ ਨਹੀਂ ਸਟicker ਹੈਗੇ ਬਾਈ,
ਉਹਦੇ ਉੱਪਰ ਇਹ ਪ੍ਰਿੰਟ ਕਰਿਆ ਵਾ।
ਇਹ ਨਹੀਂ ਸਟicker ਨਹੀਂ ਹੈਗੇ ਵੀ ਆ ਵੀ ਹੋ ਕੇ ਆਉਂਦਾ। ਆਹ ਸਟicker ਆ ਜਿਹੜੇ ਟੈਪ ਲੱਗੇ ਹੋਏ ਆ।
ਹੂੰ ਹੂੰ
ਹਾਂ, ਉਹ ਸਟicker ਨਹੀਂ ਹੈਗਾ ਵੀ ਪੱਟ ਹੋ ਜਾਊਗਾ।
ਟਾਇਰ ਤਾਂ ਟਾਇਰ ਤਾਂ
ਉਹ ਪੱਟ ਨਹੀਂ ਹੋਣਾ, ਪ੍ਰਿੰਟ ਕਰਿਆ ਵਾ ਵਿੱਚ, ਰੰਗ
ਹਾਂ, ਆਹ ਚੀਜ਼ ਆ ਉਹ।
ਟਾਇਰ ਤਾਂ
'ਚ ਪ੍ਰਿੰਟ ਕਰਿਆ ਵਾ ਉਹ।
ਅੱਗੇ ਸਟicker ਨਹੀਂ ਪੱਟ ਹੋ ਜਾਂਦੇ ਤੇ ਸਟicker ਨਹੀਂ ਹੈਗਾ, ਐਂ ਰਹਿਣਾ ਇਹਨਾਂ ਨੇ।
ਟਾਇਰ ਤਾਂ ਆਪੇ ਕਹਿੰਦਾ ਯਾਰ ਉਹ ਟਾਇਰ ਤਾਂ ਇੰਡੀਅਨ ਟਾਇਰ ਆ, ਆਪੇ ਕਹਿੰਦਾ ਤੁਹਾਡਾ ਇੰਡੀਆ ਦਾ।
ਆ ਸ਼ੌਕਰ ਆ ਮੂਰੇ ਨਾ।
ਸ਼ੌਕਰ ਵੀ ਲੌਕ ਹੁੰਦਾ ਉਹਦੇ ਭਾਵੇਂ
ਅੱਛਾ
ਹੂੰ ਲੱਗ ਗਿਆ, ਲੌਕ ਕਰ ਦੇ।
ਸ਼ੌਕਰ ਦੇਖ, ਜੇ ਸ਼ੌਕਰ ਨਹੀਂ ਯੂਜ਼ ਕਰਨਾ ਤਾਂ ਲੌਕ ਕਰ ਦੇ।
ਅੱਛਾ, ਨਹੀਂ ਸ਼ੌਕਰ ਚੱਲੂਗਾ।
ਹਾਂ, ਜੇ ਮਾਰਾ ਰੋਡ ਸਿੰਪਲ ਰੋਡ ਪੇ ਸਿੱਧਾ ਠਾਉਣ ਵਾਲੇ ਹੈ ਨਹੀਂ, ਜੇ ਸ਼ੌਕਰ ਲੌਕ ਕਰ ਦੇ।
ਹਾਂ ਠੀਕ,
ਜੇ ਉਰੇ ਉਰੇ ਨੂੰ ਜਾਣਾ ਤਾਂ ਸ਼ੌਕਰ ਖੋਲ ਲਾ।
ਲਾ ਲੈ ਉਹਦੇ ਲੌਕ, ਪਰਲਾ ਵੀ ਹੁੰਦਾ ਲੌਕ।
ਫਿਰ ਦੋਏ ਲਾਉਣੇ ਪੈਂਦੇ ਹੋਣੇ ਬੰਮੇ, ਦੋਏ ਲਾਉਣੇ ਪੈਂਦੇ ਆ।
ਨਾ ਇੱਕ ਇੱਕ ਆ ਇੱਧਰ ਵਾਲੇ
ਕਿੱਥੇ ਆ?
ਇੱਕੇ ਆ।
ਉਦੋਂ ਤਾਂ ਹੋਰੇ ਕੁਝ ਲਿਖਿਆ ਵਾ।
ਉਹ ਹੋਰ ਚੀਜ਼ ਇਹਨੂੰ ਕਰ ਅਨਲੌਕ।
ਅੱਛਾ ਜੀ,
ਹੁਣ ਦਬਾ ਜ਼ੋਰ ਨਾਲ, ਹੋ ਗਿਆ ਸ਼ੌਕਰ। ਹੁਣ ਲੌਕ ਕਰ ਇਹਨੂੰ, ਹੁਣ ਮਾਰ ਜ਼ੋਰ, ਹੋ ਗਿਆ ਲੌਕ।
ਅੜ ਗਿਆ ਅੜ ਗਿਆ ਗੇਅਰ।
ਸ਼ੌਕਰ ਚੱਲਣ ਦਿਓ।
ਸ਼ੋਕਰ ਚਲਾਤਾ ਭਾਈ।
ਠੀਕ ਆ।
ਹਾਂ, ਹਾਰਨ ਵੀ ਲਵਾ ਲੈਣਾ ਤਾਂ ਇੱਕ ਸਾਲਾ।
ਲਾਈਟ ਬਹੁਤ ਸੋਹਣੀ ਬਾਈ ਪਿੱਛੇ ਬਲਦੀ ਅੱਜ।
ਨੂਲੀ ਬਲਦੀ ਹੈ।
ਪਿੱਛੇ ਬਟਨ ਆ ਇਹਦੇ ਚ, ਪਿੱਛੇ ਬਟਨ ਆ ਉਹਦੇ ਪੀਲਾ ਜਿਹਾ।
ਚਲ ਬਸ ਲਾਈਟ
ਛੇ ਛੇ ਆਪਸ਼ਨ ਆ ਇਹਦੇ ਚ।
ਠੀਕ ਆ, ਆ ਜਾ। ਠੀਕ ਆ, ਕੰਮ ਕਿਆ ਕੱਖ ਵੱਢਣ ਚੱਲੇ ਆ ਬਾਈ ਹੁਣ।
ਨਾ ਉਹ ਕੰਮ ਕੰਮ ਕੋਈ ਹੈ ਨਹੀਂ ਕਰਨਾ।
ਕੰਮ ਤਾਂ ਵਿਹਲੇ ਅੱਜ ਯਾਰ।
ਸਰਪੰਚੀ ਪਰ ਅੱਜ ਗਿਆ
ਹਾਂ,
ਬੰਦ ਕਿੱਥੇ ਤੇ ਹੋਣੀ?
ਉੱਥੀ ਤੇ ਹੋਣੀ ਆ ਉਹਨੇ
ਉਹ ਬਾ ਪੰਜ ਛੇ ਲੌਕ ਲੱਗਣੇ ਪੈਣੇ ਆ।
ਸੱਤ ਅੱਠ ਵਾਰ ਬੰਦ ਹੋਣੀ ਹੁਣ ਇਹ।
ਬਾਅਦ।
ਹੋ ਗਈ।
ਮੈਂ ਵੀ ਦੇਖੀ ਗਿਆ ਪਹਿਲਾਂ, ਮੇਰੇ ਸਮਝ ਨਹੀਂ ਆਈ ਸਾਲੀ ਲਾਈਟ ਇਹ। ਮੈਂ ਕਿਹਾ ਲਾਈਟ ਬਾਲਦੀ ਹੁੰਦੀ ਜਿਹੜੇ ਬੰਦੇ, ਮੈਂ ਕਿਹਾ ਮੋਟਰਸਾਈਕਲ ਸਾਈਕਲਾਂ ਬਹੁਤ ਘੁੰਮਦੇ ਆ ਨਾ, ਮੈਂ ਸਾਲੀ ਲਾਈਟ ਬਾਲਦੀ ਹੁੰਦੀ ਹੈ।
ਅਸੀਂ ਤਾਂ ਹੀ ਲਵਾ ਕੇ ਲਿਆਏ। ਮੈਂ ਦੂਆ ਲੱਗਿਆ ਤਾਂ ਲੈਣ,
ਸੈੱਲ ਪੈਂਦੇ ਹੋਣੇ ਇਹਦੇ ਚ।
ਸੱਲ ਹੈ
ਠੀਕ ਹੈ, ਇੱਕ ਸੈੱਲ ਪੈਂਦਾ ਬੜਾ ਹੈ। ਮੈਂ ਦੂਆ ਲੱਗਿਆ ਤਾਂ ਲੈਣ ਜਿਹੜਾ ਜਮਾਂ ਹੀ ਬਰੀਕ ਟਾਇਰਾਂ ਵਾਲਾ ਹੁੰਦਾ,
ਤੈਂ ਵੀ ਸਾਲਾ।
ਹੂੰ, ਆਹੋ ਵੀ ਠੀਕ ਆ।
ਇਹਨੇ ਨਹੀਂ ਲੈਣ ਦਿੱਤਾ। ਕਹਿੰਦਾ ਪਾਦਾ ਬਹੁਤ ਹੋਊਗਾ। ਮੈਂ ਕਿਹਾ ਉਹ
ਹਾਂ ਠੀਕ ਆ।
ਅੱਠ ਦਾ ਅੱਠਾ ਪੈਣਾ ਉਹ ਜਦੋਂ ਉਹਦਾ।
ਹਾਂ ਉਹਦਾ
ਹਾਂ।
ਕਿਤੇ ਜ਼ਿਆਦਾ ਤਗੜੇ ਰੋਜ਼ ਚ ਵੱਜਿਆ।
ਹਾਂ, ਮਜ਼ਬੂਤੀ ਨਹੀਂ ਸੀ ਉਹਦੀ ਬਹੁਤੀ, ਇਹਦੀ ਮਜ਼ਬੂਤੀ ਆ।
ਉਹ ਨਾ ਯਾਰ, ਉਹਨੂੰ ਸ਼ੌਕਰ ਨਾ ਕੁਛ, ਸਿੰਪਲ ਸਾਈਕਲ ਤਾਂ ਉਹ।
ਚਲੋ
ਕਿੱਥੇ ਜਾਣਾ?
ਵਧੀਆ, ਮੈਂ ਕਿਹਾ।
ਅੱਛਾ ਚੱਲ ਚੱਲ ਠੀਕ ਹੈ।
ਵਧੀਆ ਵਧੀਆ।
ਚਲੋ ਠੀਕ ਹੈ।
ਚੰਗੋ ਜੀ, ਵੱਢ ਲਾ।
ਵੱਢ ਲੈ ਕੱਖ ਜਾ ਕੇ ਭਾਈ, ਪੈਂਬੜ ਲਾ ਲੈ ਕੱਖ ਜਾ ਕੇ ਵੀ ਨਾਲ।
ਮੈਂ ਵੱਢੀ ਹੈ।